ਕੇਜਰੀਵਾਲ ਨੇ ਮੈਨੂੰ ਟਵਿੱਟਰ ਤੇ ਲਾਹ ਦਿੱਤਾ ਜੀ। ਪਹਿਲੀ ਵਾਰ ਹੋਊਗਾ ਇੰਡੀਆ ਦੇ ਪੋਲਿਟਿਕਸ ਵਿੱਚ ਕਿ ਕਿਸੇ ਪਾਰਟੀ ਦੇ ਪ੍ਰਧਾਨ ਨੇ ਆਪਣੇ ਇੱਕ ਲੀਡਰ ਆਫ ਆਪੋਜੀਸ਼ਨ ਨੂੰ TWEET ਕਰਕੇ ਲਾਹਿਆ ਹੋਵੇ। ਇੰਡੀਆ ਦੇ ਵਿੱਚ ਸਭ ਤੋਂ ਜ਼ਿਆਦਾ highly controlled party Aam Aadmi Party. Kuldeep Dhaliwal ਨੇ ਡਰਦੇ ਨੇ ਇੱਕ ਛੋਟਾ ਜਿਹਾ ਕਮੈਂਟ ਪਾਤਾ ਸੀ ਕਿਤੇ ਆਪਣੇ ਜਿਹੜੀ ਉਹਦੀ ਫੇਸਬੁੱਕ ਜਿਹੜਾ ਉਹਦੀ ਕੋਈ ਵੀਡੀਓ ਜਾਂ ਜਿਹੜਾ ਪੇਜ ਸੀਗਾ ਕਿ ਜ਼ਾਤੀ ਤੌਰ ਤੇ ਮੈਂ ਇਸ ਸਕੂਲ ਪਾਲਿਸੀ ਦੇ ਖਿਲਾਫ ਹਾਂ, ਤੇ ਉਹਦਾ ਜੋ ਹਸ਼ਰ ਕੀਤਾ ਹੈ ਉਹਨੂੰ ਜਾ ਕੇ ਤੁਸੀਂ ਪੁੱਛ ਸਕਦੇ ਹੋ। ਮੇਰੀ ਜਿਹੜੀ ਕਾਰਗੁਜ਼ਾਰੀ ਸੀ ਇੱਥੋਂ ਤੱਕ ਹਾਵੀ ਹੋ ਗਈ ਕਿ ਉਸ ਵਕਤ ਅਮਰਿੰਦਰ ਸਿੰਘ ਨੂੰ, ਇੱਕ ਆਪਣੇ ਮਿਨਿਸਟਰ ਨੂੰ, ਰਾਣਾ ਗੁਰਜੀਤ ਨੂੰ ਇਲੀਗਲ ਮਾਈਨਿੰਗ ਕਰਕੇ ਬਾਹਰ ਕੱਢਣਾ ਪਿਆ। ਬਾਦਲ ਸਾਹਿਬ ਦੇ ਪਰਿਵਾਰ ਨੇ ਇਹਨੂੰ ਇੱਕ ਫੈਮਿਲੀ ਓਰੀਐਂਟਡ ਪਾਰਟੀ ਬਣਾ ਲਿਆ। ਜੇ ਲੋੜ ਪਵੇ ਤਾਂ ਪੈਰਾਂ 'ਚ ਪੱਗ ਰੱਖ ਦਿਓ ਤੇ ਜੇ ਲੋੜ ਪਵੇ ਤਾਂ ਪੈਸੇ ਖਰਚ ਕੇ ਖਰੀਦ ਲਓ ਵੋਟਰ ਨੂੰ, ਜਾਂ ਤੁਸੀਂ ਇੱਕ ਪਾਸੇ ਕਿਸਾਨਾਂ ਨੂੰ ਕੁੱਟੋ, ਉਹਨਾਂ ਨੂੰ 1.5 ਸਾਲ ਆਪਣੀ ਬਰੂਹਾਂ ਤੇ ਦਿੱਲੀ ਬਿਠਾ ਕੇ ਰੱਖੋ ਤੇ ਗੱਲ ਉਹਨਾਂ ਦੇ ਕੋਈ ਮੰਨੋ ਨਾ, ਬੰਦਾ ਮਰ ਜੇ 600 700, ਇੰਨੇ ਤਾਂ ਨਹੀਂ ਨਲਾਇਕ ਤੇ ਕਮਲੇ ਹੈਗੇ ਸਿੱਖ ਜਾਂ ਕਿਸਾਨ ਕਿ bjp ਦੀ ਐਕਸੈਪਟੈਂਸ ਹੋ ਜੂਗੀ। ਔਰ ਲੋਕਪ੍ਰਿਯ ਲੀਡਰ ਸੀਗਾ। ਦੂਸਰੀ ਟਰਮ ਚ ਆਣ ਕੇ ਜਦੋਂ ਉਹਨੇ bjp ਨਾਲ ਸਮਝੌਤਾ ਕਰਨਾ ਸ਼ੁਰੂ ਕਰਤਾ ਡਰਦਿਆਂ ਨੇ, ਉਦੋਂ ਹਾਈ ਕਮਾਂਡ ਨੇ ਉਹਨਾਂ ਨੂੰ ਰਿਪਲੇਸ ਕੀਤਾ। ਵਰਨਾ ਸ਼ਾਇਦ ਜੇ ਅਮਰਿੰਦਰ ਸਿੰਘ bjp ਦੇ ਸਾਹਮਣੇ ਨਾ ਝੁਕਦਾ ਤੇ ਸ਼ਾਇਦ ਅੱਜ ਵੀ ਪਪੂਲਰ ਲੀਡਰ ਹੁੰਦਾ ਪੰਜਾਬ ਦਾ। ਜਿਹੜੀ bjp ਆ, ਉਹਨਾਂ ਨੇ ਮੇਰੇ ਤੇ ਈਡੀ ਦਾ ਮੁਕੱਦਮਾ ਦਰਜ ਕੀਤਾ। ਤਾਂ ਜੇ ਕਹੋ ਕਿ ਤੁਸੀਂ ਹਿੰਦੂ ਸਿੱਖ ਏਕਤਾ ਤੇ ਸਿੱਖਾਂ ਦੀ ਵੋਟ ਜੁੱਤੀ ਨਾਲ ਲੈ ਸਕਦੇ ਆ, ਉਹ ਨਹੀਂ ਗਾ।
ਸਤਿ ਸ਼੍ਰੀ ਅਕਾਲ, ਮੈਂ ਤੁਹਾਡਾ ਮਨਪ੍ਰੀਤ ਚਾਹਲ ਸਵਾਗਤ ਕਰਦਾ Mark Punjab ਤੇ। ਮੇਰੇ ਨਾਲ ਇਸ ਵਕਤ ਸਾਬਕਾ ਵਿਰੋਧੀ ਧਿਰ ਦੇ ਨੇਤਾ ਅਤੇ ਮੌਜੂਦਾ ਵਿਧਾਇਕ ਸੁਖਪਾਲ ਖਹਿਰਾ ਮੌਜੂਦ ਨੇ। ਉਹਨਾਂ ਨਾਲ ਗੱਲਬਾਤ ਕਰਾਂਗੇ ਪੰਜਾਬ ਦੇ ਵੱਖ-ਵੱਖ ਮੁੱਦਿਆਂ ਦੇ ਉੱਤੇ। ਖਹਿਰਾ ਸਾਹਿਬ, ਬਹੁਤ ਬਹੁਤ ਸਵਾਗਤ ਤੁਹਾਡਾ।
ਹਾਂਜੀ, ਬਹੁਤ ਸ਼ੁਕਰੀਆ ਜੀ।
ਖਹਿਰਾ ਸਾਹਿਬ, ਕੱਲ੍ਹ ਦੀ ਫੇਰੀ ਕਿਸ ਤਰ੍ਹਾਂ ਰਹੀ ਪਟਿਆਲੇ ਦੀ?
ਦੇਖੋ, ਬੇਸਿਕਲੀ ਇਹ ਆ ਕਿ ਪਿਛਲੇ ਦਿਨਾਂ 'ਚ ਮਨੀਸ਼ ਸਿਸੋਡੀਆ ਨੇ ਜਿਹੜੀ ਹੁਣ ਉਹਨਾਂ ਦੀ ਲੇਟੈਸਟ aam aadmi party ਦੀ ਮਾਨਸਿਕਤਾ ਵਾ ਕਿ ਕਿਵੇਂ ਅਸੀਂ 2027 ਦੀਆਂ ਚੋਣਾਂ ਤੇ ਕਬਜ਼ਾ ਕਰਨਾ, ਇਲੈਕਸ਼ਨ ਨਹੀਂ ਲੜਨੀ ਉਹਨਾਂ ਨੇ।
ਜੀ
ਜੋ ਉਹਨਾਂ ਨੇ ਉਦੋਂ ਔਰਤਾਂ ਦਾ ਇੱਕ ਪ੍ਰੋਗਰਾਮ ਸੀਗਾ aam aadmi party ਦਾ, ਉਹਦੇ 'ਚੋਂ ਕਹਿੰਦੇ ਨੇ ਕਿ ਆਪਾਂ 2027 ਹਰ ਹੀਲੇ ਜਿੱਤਣੀ ਆ, ਸਾਮ ਦਾਮ ਦੰਡ ਭੇਦ, ਲੜਾਈ ਝਗੜਾ, ਕੁਐਸਚਨ ਆਨਸਰ। ਔਰ ਜਿਹੜੀ ਸਾਮ ਦਾਮ ਦੀ ਨੀਤੀ ਆ, ਇਹ ਚਾਣਕਿਆ ਦੀ ਪੁਰਾਣੀ ਅਰਥ ਸ਼ਾਸਤਰਾਂ ਚੋਂ ਇੱਕ ਘਟੀਆ ਨੀਤੀ ਆ, ਕੋਈ ਚੰਗੀ ਨੀਤੀ ਨਹੀਂ ਗੀ ਕਿ ਜੇ ਲੋੜ ਪਵੇ ਤਾਂ ਪੈਰਾਂ 'ਚ ਪੱਗ ਰੱਖ ਦਿਓ ਤੇ ਜੇ ਲੋੜ ਪਵੇ ਤਾਂ ਪੈਸੇ ਖਰਚ ਕੇ ਖਰੀਦ ਲਓ ਵੋਟਰ ਨੂੰ ਜਾਂ ਆਪਣੇ ਨਾਲ ਲਾ ਲਓ, ਨਹੀਂ ਮੰਨਦਾ ਤਾਂ ਫਿਰ ਸਰਕਾਰੀ ਤੰਤਰ ਨਾਲ ਝੂਠੇ ਪਰਚੇ ਦਰਜ ਕਰਕੇ ਜੋ ਪੰਜਾਬ 'ਚ ਇਸ ਵੇਲੇ ਮਾਹੌਲ ਹੈ। ਸੋ what happened ਵਾਸ ਕਿ ਇਮੀਡੀਏਟਲੀ ਜਿੱਦਣ ਮਨੀਸ਼ ਸਿਸੋਡੀਆ ਨੇ ਇਹ ਆਪਣੀ ਇੱਕ ਨੀਤੀ ਦਾ ਖੁਲਾਸਾ ਕੀਤਾ, ਜਨਤਕ ਕੀਤੀ, ਇਹ ਅਗਲੇ ਦਿਨ ਹੀ ਤਲਵੰਡੀ ਸਾਬੋ ਦਾ ਇੱਕ ਸਾਡਾ ਕਾਂਗਰਸ ਪਾਰਟੀ ਦਾ ਵਰਕਰ ਆ ਦਿਲਵਾਰ ਸਿੰਘ ਉਹਦਾ ਰਾਮਾ ਪਿੰਡ ਹੈ ਉਸ ਬੰਦੇ ਨੂੰ ਤੜਕੇ ਪਟਿਆਲੇ ਦੇ ਲਾਗੇ ਘੇਰ ਕੇ 15 ਆਦਮੀਆਂ ਨੇ ਬੇਰਹਿਮੀ ਨਾਲ ਕੁੱਟਿਆ।
ਜੀ, ਜੀ,
ਉਹਦੀ ਦੋਨੋਂ ਲੱਤਾਂ ਭੰਨਤੀਆਂ, ਜਬਾੜਾ ਭੰਨਤਾ, ਉਹਦੇ ਚਿਹਰੇ ਦੇ ਉੱਤੇ ਬਹੁਤ ਵੱਡੇ ਫ੍ਰੈਕਚਰਸ ਨੇ ਔਰ ਉਹ ਇਸ ਵੇਲੇ ਰਜਿੰਦਰਾ ਮੈਡੀਕਲ ਕਾਲਜ ਹਸਪੀਟਲ ਪਟਿਆਲੇ ਦਾਖਲ ਹੈ। ਔਰ ਉਸ ਆਦਮੀ ਨੇ ਜਦੋਂ ਪੁਲਿਸ ਉਹਦੀ ਸਟੇਟਮੈਂਟ ਰਿਕਾਰਡ ਕਰਨੀ, ਉਹ ਕਹਿੰਦਾ ਮੈਨੂੰ ਮਰਵਾਉਣ ਦੀ ਕੋਸ਼ਿਸ਼ ਕੀਤੀ ਹੈ ਬਲਜਿੰਦਰ ਕੌਰ, aam aadmi party ਦੀ ਐਮਐਲਏ ਤਲਵੰਡੀ ਸਾਬੋ, ਉਸਦੇ ਪਿਤਾ ਨੇ, ਉਹਦੇ ਭਾਈ ਨੇ ਤੇ ਇੱਕ ਉਹ ਨਗਰ ਕੌਂਸਲ ਦਾ ਕੋਈ ਪੁਰਾਣਾ ਐਕਸ ਪ੍ਰੈਜ਼ੀਡੈਂਟ ਆ ਕੌਰ ਸਿੰਘ, ਕੋਈ ਵਿਅਕਤੀ ਹੋਊਗਾ aam aadmi party ਦਾ।
ਉਹਨਾਂ ਨੇ ਬਿਆਨ ਦਿੱਤੇ ਨੇ ਇਹ?
ਹਾਂ, ਬਿਆਨ ਕੈਮਰੇ ਤੇ ਵੀ ਦੇ ਰਿਹਾ ਵਾ, ਪੁਲਿਸ ਨੂੰ ਰਿਕਾਰਡ ਕਰਾਏ, ਕਿਉਂਕਿ ਇਹ ਜਿਹੜਾ ਦਿਲਵਾਰ ਸਿੰਘ ਆ, ਇਹ ਕਾਫੀ ਸੋਸ਼ਲ ਮੀਡੀਆ ਤੇ ਐਕਟਿਵ ਆ ਤੇ ਜਿਹੜੀ ਆਇਲ ਰਿਫਾਈਨਰੀ ਆ ਬਠਿੰਡੇ, ਜੋ ਉੱਥੇ ਗੁੰਡਾ ਟੈਕਸ ਚੱਲਦਾ, ਗੁੰਡਾ ਪਰਚੀ, ਜਿਹੜੀ ਮੌਕੇ ਦੀ ਸਰਕਾਰ ਉੱਥੇ ਐਮਐਲਏ ਗੁੰਡਾ ਪਰਚੀ ਇਕੱਠੀ ਕਰਦੀ ਆ, ਜਾਂ ਜਿਹੜੇ ਚੋਰੀ ਹੁੰਦੀ ਗੈਸ ਦੀ ਟੈਂਕਰਾਂ ਵਿੱਚੋਂ, ਇਹ ਉਹਦੀ ਕਾਫੀ ਸੋਸ਼ਲ ਮੀਡੀਆ ਤੇ ਐਕਟਿਵਲੀ ਖੁਲਾਸਾ ਕਰਦਾ ਸੀਗਾ।
ਜੀ ਜੀ,
ਤਾਂ ਉਹ ਮੌਕਾ ਲੱਭ ਰਹੇ ਸੀ ਉਹਨੂੰ ਕਿਵੇਂ ਕੁੱਟਣਾ ਮਾਰਨਾ। ਅੱਛਾ, ਜਦੋਂ ਮਨੀਸ਼ ਸਿਸੋਦੀਆ ਪਿੱਛੇ ਖੜ ਗਿਆ ਆਣ ਕੇ ਕਿ ਗੱਲ ਹੀ ਕੋਈ ਨਹੀਂ, ਆਪਾਂ ਹੁਣ ਜਿਹੜੇ ਵੀ ਹੀਲੇ ਨਾਲ ਤਰੀਕੇ ਨਾਲ ਪੰਜਾਬ ਦੇ ਲੋਕਾਂ ਨੂੰ ਆਪਾਂ ਆਪਣੇ ਨਾਲ ਲਾਉਣਾ, ਉਹਨਾਂ ਨੇ ਅਗਲੇ ਦਿਨ ਹੀ ਜੋ ਮਨੀਸ਼ ਨੇ ਕਿਹਾ, ਇੱਕ ਅੱਧਾ ਦਿਨ ਛੱਡ ਕੇ ਉਹਦੇ ਤੇ ਅਟੈਕ ਹੋ ਗਿਆ। ਮੈਂ ਉਹਦੀ ਖਬਰ ਲੈਣ ਗਿਆ ਸੀਗਾ, ਪੁਲਿਸ ਨਾਲ ਗੱਲ ਕੀਤੀ ਆ। ਅੱਛਾ, ਦੇਖੋ ਕਿੱਡੀ ਹਾਸੋਹੀਣੀ ਗੱਲ ਆ ਕਿ ਇੱਕ ਆਦਮੀ ਬਿਲਕੁਲ ਮਰਨ ਕਿਨਾਰੇ ਆ, FIR ਅਣਪਛਾਤੇ ਬੰਦਿਆਂ ਤੇ ਹਲੇ ਵੀ। ਇਹ ਐਗਜ਼ੈਕਟਲੀ ਜਿੱਦਾਂ ਕਰਨਲ ਬਾਠ ਤੇ ਉਹਦੇ ਮੁੰਡੇ ਦੀ ਕੁੱਟ ਕੀਤੀ ਸੀ, ਇੱਕ ਮਹੀਨਾ FIR ਅਣਪਛਾਤੇ ਬੰਦਿਆਂ ਤੇ ਰਹੀ। ਕਰਨਲ ਬਾਠ ਦਾ ਪਰਿਵਾਰ ਹਾਈ ਕੋਰਟ ਗਿਆ, ਹੁਣ ਅਲਟੀਮੇਟਲੀ CBI inquiry ਲੱਗੀ ਹੋਈ। ਇਹ ਵਿਚਾਰਾ ਗਰੀਬ ਆਦਮੀ ਆ, ਕਰਨਲ ਬਾਠ ਤਾਂ ਚਲੋ ਇਨਫਲੂਐਂਸ਼ੀਅਲ ਆਦਮੀ ਸੀਗਾ, ਇੱਕ ਸਰਵਿੰਗ ਆਰਮੀ ਦਾ ਕਰਨਲ ਆ। ਇਹ ਜਿਹੜਾ ਆਦਮੀ ਹੈ, ਇਹ ਤਾਂ ਸ਼ਾਇਦ ਵਕੀਲ ਵੀ ਇੰਗੇਜ ਨਹੀਂ ਕਰ ਸਕਦਾ। ਔਰ ਰਜਿੰਦਰਾ ਮੈਡੀਕਲ ਹਸਪੀਟਲ ਦੇ ਜਿਹੜਾ ਮੈਡੀਕਲ ਸੁਪਰਡੈਂਟ ਹੈ, ਉਹਨਾਂ ਨੇ ਕੱਲ ਮੈਨੂੰ ਕਿਹਾ ਸ਼ਾਮ ਰਾਤੀ ਫੋਨ ਤੇ ਕਿ ਅਸੀਂ ਇਹਦਾ ਜਿਹੜਾ ਫ੍ਰੈਕਚਰਸ ਦਾ ਇਲਾਜ ਤਾਂ ਅਸੀਂ ਕਰ ਦਿਆਂਗੇ, ਲੇਕਿਨ ਜਿਹੜਾ ਉਹਦਾ ਫੇਸ਼ੀਅਲ ਡੈਮੇਜ ਹੋਇਆ, ਜਿਹੜਾ ਫ੍ਰੈਕਚਰਸ ਮੂੰਹ ਤੇ ਆ, ਉਹ ਤੁਹਾਨੂੰ PGI ਤੋਂ ਇਲਾਜ ਕਰਾਉਣਾ ਪਵੇਗਾ। ਤਾਂ ਕਰਕੇ ਮੈਂ ਕੱਲ ਉੱਥੇ ਪਟਿਆਲੇ ਗਿਆ ਸੀ।
ਮਤਲਬ ਇੰਨੀ ਬੁਰੀ ਤਰ੍ਹਾਂ ਕੁੱਟਮਾਰ ਕੀਤੀ ਗਈ ਹੈ।
ਬਹੁਤ ਬੁਰੀ ਤਰ੍ਹਾਂ, ਤੁਸੀਂ ਸੋਸ਼ਲ ਮੀਡੀਆ ਦੇ ਉੱਤੇ ਵੀਡੀਓਜ਼ ਵੀ ਅਸੀਂ ਸ਼ੇਅਰ ਕੀਤੀਆਂ, ਬਹੁਤ ਜ਼ਿਆਦਾ ਗੁੰਡਾਗਰਦੀ, ਬਦਮਾਸ਼ੀ ਔਰ ਸਰਕਾਰੀ ਤੰਤਰ ਦੇ ਨਾਲ, ਔਰ FIR ਅਣਪਛਾਤੇ ਬੰਦਿਆਂ ਤੇ।
ਸੂਬਾ ਸਰਕਾਰ ਤਾਂ ਕਹਿੰਦੇ ਹੈ ਕਿ ਲਾਅ ਐਂਡ ਆਰਡਰ ਦੀ ਹੁਣ ਸਮੱਸਿਆ ਹੀ ਨਹੀਂ ਹੈਗੀ ਆ, ਹੁਣ ਤਾਂ ਜਿਹੜੇ ਆ ਭਾਵੇਂ ਉਹ SSF ਹੋਵੇ, ਭਾਵੇਂ ਤੁਸੀਂ ਇੱਕ ਕਾਲ ਅਵੇ ਆ ਪੁਲਿਸ ਨੂੰ।
ਨਹੀਂ, SSF ਤਾਂ ਵਿਚਾਰਾ ਫੌਜਾ ਸਿੰਘ ਦੀ ਨਹੀਂ ਜਾਨ ਬਚਾ ਸਕੇ, ਉਹਨੂੰ ਐਕਸੀਡੈਂਟ 'ਚ ਮਾਰ ਕੇ ਚਲੇ ਗਏ। ਜਿਹੜਾ ਉਹਦੀ ਬਦਕਿਸਮਤੀ ਸੀ ਕਿ ਇੰਡੀਆ ਸੀ, ਸ਼ਾਇਦ 114 ਸਾਲ ਉਹਨਾਂ ਦੀ ਏਜ ਸੀਗੀ। ਉਹ ਸਾਡੇ ਪੰਜਾਬ ਦਾ ਇੱਕ ਮਾਣ ਸੀ, ਮੈਰਾਥਨ ਰਨਰ ਸੀ, ਤੇ ਉਹ ਇਹ ਕਿਹੜੀ ਸੜਕ ਸੁਰੱਖਿਆ ਦੀ ਗੱਲ ਕਰਦੇ?
ਖੈਰਾ ਸਾਹਿਬ, ਬੜੇ ਬੇਬਾਕ ਹੋ ਕੇ ਤੁਸੀਂ ਬੜੀਆਂ ਚੀਜ਼ਾਂ ਰੱਖਦੇ ਆ। ਸੂਬੇ ਦੇ ਵਿੱਚ ਬੜੀਆਂ ਚੀਜ਼ਾਂ ਇਸ ਵਕਤ ਹੋ ਰਹੀਆਂ ਨੇ ਜਿਨ੍ਹਾਂ ਨੂੰ ਲੈ ਕੇ ਸੂਬਾ ਸਰਕਾਰ ਆਪਣੀ ਪਿੱਠ ਥਾਪੜਦੀ ਆ, ਫਿਰ ਭਾਵੇਂ ਰੁਜ਼ਗਾਰ ਹੋਵੇ, ਭਾਵੇਂ ਲਾਅ ਐਂਡ ਆਰਡਰ ਹੋਵੇ, ਭਾਵੇਂ ਲੈਂਡ ਪੂਲਿੰਗ ਦੇ ਮਾਮਲੇ ਨੂੰ ਲੈ ਕੇ ਵਾਪਸ ਬਿੱਲ ਲੈਣਾ ਹੋਵੇ। ਤੁਸੀਂ ਇਹਨਾਂ ਚੀਜ਼ਾਂ ਨੂੰ ਕਿਉਂ ਦੇਖਦੇ? ਕਿਉਂ ਮੇਰਾ ਇਹ ਸਵਾਲ ਕਿਉਂ ਆ? ਕਿਉਂਕਿ ਤੁਸੀਂ ਉਹਨਾਂ ਨਾਲ ਰਹਿ ਚੁੱਕੇ ਆ, ਤੁਸੀਂ ਵਿਰੋਧੀ ਧਿਰ ਦੇ ਨੇਤਾ ਉਹਨਾਂ ਦੇ ਨਾਲ ਸੀਗੇ। ਤੁਸੀਂ ਇਸ ਚੀਜ਼ ਨੂੰ ਹੁਣ ਕਿਸ ਤਰ੍ਹਾਂ ਦੇਖਦੇ ਆ ਕਿ ਜਿਹੜੀ ਵਿਚਾਰਧਾਰਾ ਉਸ ਵਕਤ ਸੀਗੀ ਹੁਣ ਵੀ ਉਹੀ ਹੈਗੀ ਆ, ਤੇ ਤੁਹਾਡੇ ਬਾਹਰ ਜਾਣ ਦਾ ਉਸ ਵਕਤ ਕਾਰਨ ਕੀ ਸੀਗਾ?
ਦੇਖੋ, ਪਹਿਲਾਂ ਮੈਂ ਤੁਹਾਨੂੰ ਹੁਣ ਦੱਸ ਦਿੰਦਾ ਕਿ ਇਸ ਵਕਤ aam aadmi party ਦਾ ਗ੍ਰਾਫ ਬਿਲਕੁਲ ਜ਼ੀਰੋ ਤੇ ਆ। ਤੁਸੀਂ ਲੈਂਡ ਪੂਲਿੰਗ ਦੀ ਗੱਲ ਕੀਤੀ, ਇਹ ਬਿਲਕੁਲ ਉਸੇ ਤਰ੍ਹਾਂ ਜਿਵੇਂ ਅਕਾਲੀ ਦਲ ਨੇ ਪੂਰਾ ਕੋਸ਼ਿਸ਼ ਕੀਤੀ ਕਿ ਜਿਹੜੇ ਤਿੰਨ ਕਾਲੇ ਕਾਨੂੰਨ ਬਣਾਏ ਸੀ ਮੋਦੀ ਨੇ, ਉਹਦੀ ਪੂਰੀ ਸਪੋਰਟ ਕੀਤੀ ਜਾਵੇ, ਲੋਕਾਂ ਨੂੰ ਮਨਾਇਆ ਜਾਵੇ। ਇੱਥੋਂ ਤੱਕ ਕਿ ਵੱਡੇ ਬਾਦਲ ਸਾਹਿਬ ਤੋਂ ਵੀਡੀਓ ਪਵਾਤੀ in his last years of life ਕਿ ਬਹੁਤ ਹੀ ਚੰਗੀ ਨੀਤੀ ਆ, ਆਪਾਂ ਕਿਸਾਨਾਂ ਦੇ ਜਿਹੜੇ ਤਿੰਨ ਕਾਲੇ ਕਾਨੂੰਨ ਬਣਾਏ, ਆਪਾਂ ਇਹਦਾ ਸਪੋਰਟ ਕਰਨੀ ਆ। ਜਦੋਂ ਦੇਖਿਆ ਕਿ ਬਹੁਤ ਪਾਣੀ ਕਹਿੰਦੇ ਸਿਰ ਤੋਂ ਲੰਘ ਗਿਆ, ਤੇ ਫਿਰ ਅਲਟੀਮੇਟਲੀ ਉਹਨਾਂ ਨੇ bjp ਨਾਲ ਨਾਤਾ ਤੋੜਿਆ ਤੇ ਹਰਸਿਮਰਤ ਕੌਰ ਬਾਦਲ ਨੇ ਅਸਤੀਫਾ ਦਿੱਤਾ। ਇਸੇ ਤਰ੍ਹਾਂ ਹੀ aam aadmi party ਨੇ ਪਹਿਲਾਂ ਡੇਢ ਦੋ ਮਹੀਨਾ ਪੂਰਾ ਕੋਸ਼ਿਸ਼ ਕੀਤੀ ਵੀ ਅਸੀਂ ਲੈਂਡ ਪੂਲਿੰਗ ਪਾਲਿਸੀ ਤੇ ਆਪਾਂ ਇਹਨੂੰ ਕਾਮਯਾਬ ਕਰਨਾ। ਇਹਨਾਂ ਦੇ ਮਿਨਿਸਟਰਸ, ਚੀਫ ਮਿਨਿਸਟਰ, ਇਹਨਾਂ ਦੇ ਐਮਐਲਏਜ਼ ਪਿੰਡਾਂ 'ਚ ਜਾ ਕੇ ਕਿਸਾਨਾਂ ਨੂੰ ਮਨਾਉਂਦੇ ਰਹੇ। ਜਦੋਂ ਦੇਖਿਆ ਕਿ ਹੁਣ ਬਹੁਤ ਵਿਰੋਧ ਤਿੱਖਾ ਹੋ ਗਿਆ, ਵੱਧ ਗਿਆ ਔਰ ਸਾਡੀ ਹੁਣ ਕੰਟਰੋਲ ਤੋਂ ਬਾਹਰ ਆ, ਪਿੰਡਾਂ 'ਚ ਲੋਕਾਂ ਨੇ ਬੋਰਡ ਲਾਤੇ ਕਿ ਖਬਰਦਾਰ ਜੇ aam aadmi party ਦਾ ਕੋਈ ਸਾਡੇ ਪਿੰਡ ਵੜਿਆ। ਔਰ ਫਿਰ ਇਹਨਾਂ ਨੇ ਉਹ land pooling policy under pressure, public pressure, ਕਿਸਾਨਾਂ ਜਥੇਬੰਦੀਆਂ ਦੇ, ਆਪੋਜੀਸ਼ਨ ਦੇ ਪ੍ਰੈਸ਼ਰ ਜਦੋਂ ਵਾਪਸ ਲੈ ਹੁਣ ਦੇਖੋ ਬੇਸ਼ਰਮੀ ਦੀ ਹੱਦ ਕਿੰਨੀ ਆ। ਫਿਰ ਬਾਅਦ ਚ ਉਸੇ ਸ਼ਾਮ ਨੂੰ ਲੱਡੂ ਵੰਡਣ ਲੱਗ ਗਏ ਆਪਣੇ ਬੰਦਿਆਂ ਨੂੰ ਬੁਲਾ ਕੇ, ਐਵੇਂ ਫਰਜ਼ੀ ਜਿਹੇ ਕਿਸਾਨ ਇਕੱਠੇ ਕਰਕੇ ਐਮਐਲਏ, ਕਿ ਬਹੁਤ ਹੀ ਵਧੀਆ ਹੋਇਆ ਜੀ। ਇਹ ਜੋ ਕੁਛ ਇਹ ਕਰ ਰਹੇ ਨੇ, ਇਹ ਇਹਨਾਂ ਦਾ ਮੈਂ ਸਮਝਦਾ ਕਿ ਇਨਐਕਸਪੀਰੀਅੰਸ ਬੋਲ ਰਿਹਾ ਵਾ। ਔਰ ਇਹਨਾਂ ਨੇ ਇਕੱਲਾ ਯੂ ਟਰਨ ਲੈਂਡ ਪੂਲਿੰਗ ਤੇ ਨਹੀਂ ਲਿਆ, ਬਹੁਤ ਸਾਰੇ ਹੋਰ ਫੈਸਲੇ ਜਿਹੜੇ ਭਗਵੰਤ ਮਾਨ ਦੀ ਸਰਕਾਰ ਨੂੰ ਅੰਡਰ ਪਬਲਿਕ ਪ੍ਰੈਸ਼ਰ ਵਾਪਸ ਲੈਣੇ ਪਏ ਨੇ। ਤੁਸੀਂ ਪੁੱਛਿਆ, ਜਦੋਂ ਮੈਂ ਇਹਨਾਂ ਦਾ ਲੀਡਰ ਆਫ ਆਪੋਜੀਸ਼ਨ ਸੀਗਾ, ਅਸਲ 'ਚ ਇਹ ਜਿਹੜੀ ਪਾਰਟੀ ਆ, ਇਹ ਬਹੁਤ ਕੰਟਰੋਲਡ ਪਾਰਟੀ ਆ। ਦੂਸਰੀਆਂ ਪਾਰਟੀਆਂ ਵਿੱਚ ਵੀ ਜਿਹੜੀਆਂ ਪਾਰਟੀ ਦੀ ਲੀਡਰਸ਼ਿਪ ਆ, ਉਹ ਕੰਟਰੋਲ ਰੱਖਦੀ ਆ, ਪਰ ਸ਼ਾਇਦ ਇੰਡੀਆ ਦੇ ਵਿੱਚ ਸਭ ਤੋਂ ਜ਼ਿਆਦਾ highly controlled party Aam Aadmi Party. ਇਹਦਾ ਇੱਕੋ ਹੀ ਲੀਡਰ ਹੈ, ਉਹਨੂੰ ਸੁਪਰੀਮੋ ਕਹਿ ਲਓ, ਉਹਨੂੰ ਪ੍ਰਧਾਨ ਕਹਿ ਲਓ, ਉਹਨੂੰ ਕਨਵੀਨਰ ਕਹਿ ਲਓ, ਉਹਦੀ ਮਰਜ਼ੀ ਤੋਂ ਬਗੈਰ ਪੱਤਾ ਨਹੀਂ ਹਿਲਦਾ। ਜਿਹੜੀ ਇਹਨਾਂ ਦੀ so called political affairs committee, ਉਹ ਇੰਨੀ ਕੁ ਛੋਟੀ ਪੰਜ ਛੇ ਬੰਦੇ ਖੁਸ਼ਾਮਦੀਆਂ ਦੀ ਆ, ਉਹਨੂੰ ਭਾਵੇਂ ਇੱਕ ਛੋਟੀ ਜਿਹੀ ਰਸੋਈ ਦੇ ਵਿੱਚ ਫਿੱਟ ਕਰ ਦਿਓ ਜਾਂ ਕਿਸੇ ਛੋਟੀ ਗੱਡੀ 'ਚ ਬਿਠਾ ਕੇ ਨਾਲ ਲੈ ਜਾਓ। ਇਸ ਕਰਕੇ ਤੁਸੀਂ ਦੇਖਿਆ ਕਿ ਜੋ ਹੁਣ ਪੰਜਾਬ ਦੇ ਵਿੱਚ ਇਹਨਾਂ ਦੇ 92 93 ਵਿਧਾਇਕ ਆ, ਕਿਸੇ ਵਿਧਾਇਕ ਵਿੱਚ ਹਿੰਮਤ ਨਹੀਂ ਗੀ ਕਿ ਉਹ aam aadmi party ਦੀ ਕਿਸੇ ਗਲਤ ਤੋਂ ਗਲਤ ਪਾਲਿਸੀ ਦਾ ਵੀ ਵਿਰੋਧ ਕਰ ਸਕੇ, ਬੋਲ ਵੀ ਸਕੇ। ਮਾਲਵਿੰਦਰ ਕੰਗ ਨੇ ਇੱਕ ਛੋਟਾ ਜਿਹਾ TWEET ਕੀਤਾ ਲੈਂਡ ਪੂਲਿੰਗ ਦਾ ਕਿ ਮੈਂ ਇਹਦੇ ਨਾਲ ਬਹੁਤਾ ਸਹਿਮਤ ਨਹੀਂ ਗਾ, 15 ਮਿੰਟਾਂ 'ਚ ਉਹਦਾ TWEET ਵਾਪਸ ਕਰਾਇਆ ਉਹਨਾਂ ਨੇ। You can imagine the control of the party. Kuldeep Dhaliwal ਨੇ ਡਰਦੇ ਨੇ ਇੱਕ ਛੋਟਾ ਜਿਹਾ ਕਮੈਂਟ ਪਾਤਾ ਸੀ ਕਿਤੇ ਆਪਣੇ ਜਿਹੜੀ ਉਹਦੀ ਫੇਸਬੁੱਕ ਜਿਹੜਾ ਉਹਦੀ ਕੋਈ ਵੀਡੀਓ ਜਾਂ ਜਿਹੜਾ ਪੇਜ ਸੀਗਾ ਕਿ ਜ਼ਾਤੀ ਤੌਰ ਤੇ ਮੈਂ ਇਸ ਪੂਲ ਪਾਲਿਸੀ ਦੇ ਖਿਲਾਫ ਹਾਂ, ਤੇ ਉਹਦਾ ਜੋ ਹਸ਼ਰ ਕੀਤਾ ਹੈ, ਉਹਨੂੰ ਜਾ ਕੇ ਤੁਸੀਂ ਪੁੱਛ ਸਕਦੇ ਹੋ। ਇਹਨਾਂ ਦੀ ਸਾਰੀ ਸਕ੍ਰਿਪਟ ਦਿੱਲੀਓਂ ਬਣ ਕੇ ਆਉਂਦੀ ਆ ਔਰ ਇਹਨਾਂ ਨੂੰ ਜਿਹੜੇ ਰੋਜ਼ ਨਹੀਂ ਬੈਠਦੇ aam aadmi party ਦੇ, ਕਦੀ ਕੋਈ ਮਿਨਿਸਟਰ ਬੈਠਾ, ਕਦੀ ਕੋਈ ਐਮਐਲਏ ਬੈਠਾ, ਕਦੀ ਕੋਈ ਪੰਨੂ ਬੈਠਾ, ਇਹ ਸਾਰੀ ਸਕ੍ਰਿਪਟਡ ਇਨਫੋਰਮੇਸ਼ਨ ਦਿੱਲੀਓਂ ਤਿਆਰ ਹੋ ਕੇ ਆਉਂਦੀ ਹੈ। ਉਹਨਾਂ ਨੂੰ ਕਹਿੰਦਾ ਕਿ ਤੁਸੀਂ ਆਹੀ ਬੋਲਣਾ ਵਾ ਜਿੱਥੇ। ਸੋ ਦੇਅਰਫੋਰ ਮੇਰੇ ਵਰਗਾ ਜਿਹੜਾ ਬੰਦਾ ਜਿਹੜਾ ਆਜ਼ਾਦ ਖਿਆਲਾਤ ਦਾ ਸੀਗਾ, ਇਹ ਮੈਨੂੰ ਤਾਂ ਟੋਲਰੇਟ ਹੀ ਨਹੀਂ ਕਰ ਸਕਦੇ ਸੀ। ਇਸ ਕਰਕੇ ਜਦੋਂ ਮੈਂ ਪੰਜਾਬ 'ਚ ਬਤੌਰ ਲੀਡਰ ਆਫ ਆਪੋਜੀਸ਼ਨ ਚੰਗਾ ਕੰਮ ਕੀਤਾ ਖੜਕਾ ਕੇ, ਔਰ ਮੈਨੂੰ ਲੋਕ ਆਮ ਜਿਹੜੇ ਕਹਿੰਦੇ ਸੀਗੇ ਕਿ ਸਾਨੂੰ ਪਹਿਲੀ ਵਾਰੀ ਪਤਾ ਲੱਗਿਆ ਕਿ ਲੀਡਰ ਆਫ ਆਪੋਜੀਸ਼ਨ ਦਾ ਵੀ ਅਹੁਦਾ ਹੁੰਦਾ ਪੰਜਾਬ 'ਚ। ਔਰ ਮੇਰੀ ਜਿਹੜੀ ਕਾਰਗੁਜ਼ਾਰੀ ਸੀ ਇੱਥੋਂ ਤੱਕ ਹਾਵੀ ਹੋ ਗਈ ਕਿ ਉਸ ਵਕਤ ਅਮਰਿੰਦਰ ਸਿੰਘ ਨੂੰ, ਇੱਕ ਆਪਣੇ ਮਿਨਿਸਟਰ ਨੂੰ, ਰਾਣਾ ਗੁਰਜੀਤ ਨੂੰ ਇਲੀਗਲ ਮਾਈਨਿੰਗ ਕਰਕੇ ਬਾਹਰ ਕੱਢਣਾ ਪਿਆ। ਸੋ ਬਜਾਏ ਮੈਨੂੰ ਕੀ ਕਹਿੰਦੇ ਹੁੰਦੇ ਕਿ ਹੱਲਾਸ਼ੇਰੀ ਦੇਣੀ ਜਾਂ ਬਜਾਏ ਮੈਨੂੰ ਕਿ ਇਨਕਰੇਜ ਕਰਨਾ, ਕੇਜਰੀਵਾਲ ਨੇ ਮੈਨੂੰ ਟਵਿੱਟਰ ਤੇ ਲਾ ਦਿੱਤਾ ਜੀ। ਪਹਿਲੀ ਵਾਰ ਹੋਊਗਾ ਇੰਡੀਆ ਦੇ ਪੋਲਿਟਿਕਸ ਵਿੱਚ ਕਿ ਕਿਸੇ ਪਾਰਟੀ ਦੇ ਪ੍ਰਧਾਨ ਨੇ ਆਪਣੇ ਇੱਕ ਲੀਡਰ ਆਫ ਆਪੋਜੀਸ਼ਨ ਨੂੰ TWEET ਕਰਕੇ ਲਾਇਆ ਵਾ। ਇਹ ਨਹੀਂ ਕਿ ਸਾਡੇ 20 ਐਮਐਲਏ ਸੀ ਉਸ ਵੇਲੇ 2017, ਸਾਨੂੰ ਬੁਲਾਉਂਦੇ ਦਿੱਲੀ।
ਕੋਈ ਨੋਟਿਸ ਨਹੀਂ, ਕੋਈ ਸ਼ੋਅ ਕਾਜ਼ ਨੋਟਿਸ ਨਹੀਂ, ਕੋਈ ਕੁਝ ਨਹੀਂ।
ਨਥਿੰਗ ਐਟ ਆਲ। ਇਹਦੇ ਨਾਲੋਂ ਅਨਡੈਮੋਕ੍ਰੈਟਿਕ, ਇਹਦੇ ਨਾਲੋਂ ਜ਼ਿਆਦਾ ਆਟੋਕ੍ਰੈਟਿਕ ਵਰਕਿੰਗ ਹੋਰ ਕੀ ਕਿਸ ਦੀ ਹੋ ਸਕਦੀ?
ਕੈਪਟਨ ਸਾਹਿਬ ਦੀ ਤੁਸੀਂ ਗੱਲ ਕੀਤੀ, ਕੈਪਟਨ ਸਾਹਿਬ ਹੁਣ bjp 'ਚ ਨੇ, ਗੱਲਬਾਤ ਹੁੰਦੀ, ਮਾੜੀ ਮੋਟੀ ਰਾਬਤਾ ਹੁੰਦਾ?
ਨਹੀਂ, ਹੁਣ ਤਾਂ ਅਮਰਿੰਦਰ ਸਿੰਘ ਉਹਨਾਂ ਨਾਲ ਵੈਸੇ ਵੀ ਨਹੀਂ, ਪਰ ਉੱਦਾਂ ਸਾਡੇ ਕੈਪਟਨ ਅਮਰਿੰਦਰ ਸਿੰਘ ਨਾਲ ਨਾ ਮੇਰੇ ਪਿਤਾ ਜੀ ਸਰਦਾਰ ਸੁਖਜਿੰਦਰ ਸਿੰਘ ਤੇ ਕੈਪਟਨ ਅਮਰਿੰਦਰ ਸਿੰਘ 1985 ਦੀ ਬਰਨਾਲਾ ਸਾਹਿਬ ਦੀ ਸਰਕਾਰ ਵਿੱਚ ਦੋਨੋਂ ਮਿਨਿਸਟਰ ਸੀ। ਸਾਡੀ ਚੰਡੀਗੜ੍ਹ ਵਿੱਚ ਚੀਫ ਮਿਨਿਸਟਰ ਤੋਂ ਅਗਲੀ ਕੋਠੀ ਸਾਡੀ ਸੀਗੀ ਤੇ ਸਾਡੇ ਤੋਂ ਅਗਲੀ ਕੋਠੀ ਅਮਰਿੰਦਰ ਸਿੰਘ ਦੀ ਸੀ। ਸੋ ਸਾਡੇ ਪੁਰਾਣੇ ਉਹਨਾਂ ਦੇ ਨਾਲ ਤਾਲੁਕਾਤ ਹੈਗੇ ਨੇ। ਔਰ ਕੈਪਟਨ ਅਮਰਿੰਦਰ ਸਿੰਘ ਤੇ ਮੇਰੇ ਪਿਤਾ ਜੀ ਨੇ ਉਸੇ ਸਰਕਾਰ ਚੋਂ, ਜਿੱਦਣ ਬਰਨਾਲਾ ਸਾਹਿਬ ਦੀ ਸਰਕਾਰ ਨੇ ਦਰਬਾਰ ਸਾਹਿਬ 'ਚ ਪੁਲਿਸ ਭੇਜਤੀ ਸੀ in the name of Operation Black Thunder, ਦੋਨਾਂ ਨੇ ਬਤੌਰ ਕੈਬਨਿਟ ਮਿਨਿਸਟਰ ਅਸਤੀਫਾ ਦਿੱਤਾ ਸੀ। ਸੋ ਇਹ ਤਾਂ ਹੋ ਗਏ ਸਾਡੇ ਫੈਮਿਲੀ ਟਾਈਜ਼। ਜਦੋਂ ਉਹ ਕਾਂਗਰਸ ਚ ਆਏ, ਪ੍ਰੈਜ਼ੀਡੈਂਟ ਬਣੇ ਜਾਂ ਉਹ ਮੁੱਖ ਮੰਤਰੀ ਰਹੇ, ਉਹਨਾਂ ਨੇ ਕੋਈ ਮੇਰਾ ਬਹੁਤਾ ਜ਼ਿਆਦਾ ਧਿਆਨ ਨਹੀਂ ਰੱਖਿਆ ਕਿਉਂਕਿ ਉਹਨਾਂ ਨੂੰ ਮਨੀ ਬੈਗ ਪੋਲੀਟੀਸ਼ੀਅਨ ਜ਼ਿਆਦਾ ਅੱਛੇ ਪਸੰਦ ਸੀਗੇ, ਜਿਨ੍ਹਾਂ ਦਾ ਮੈਂ ਨਾਮ ਲਿਆ, ਸਮਝ ਗਏ ਨਾ? ਸੋ ਮੈਨੂੰ ਉਹਨਾਂ ਨੇ, ਪਰ ਇਹਦੇ ਬਾਵਜੂਦ ਵੀ ਅਮਰਿੰਦਰ ਸਿੰਘ ਨੂੰ ਮੈਂ ਜੇ ਨਿਰਪੱਖਤਾ ਨਾਲ ਦੇਖਾਂ ਤੇ ਉਹਦੀ ਜਿਹੜੀ ਪਹਿਲੀ ਟੈਨਿਓਰ ਸੀ, ਜਦੋਂ ਉਹਨੇ ਪਾਣੀਆਂ ਦਾ ਬਿੱਲ ਪਾਸ ਕੀਤਾ 2004, Termination of Waters Agreement Act, ਸੋ ਮੈਂ ਇਹਨਾਂ ਚੰਗੀਆਂ ਗੱਲਾਂ ਕਰਕੇ ਉਹਦੀ ਵਜ਼ਾਹਤ ਕਰਦਾ ਸੀ, ਉਹਦੀ ਸਪੋਰਟ ਕਰਦਾ ਸੀਗਾ। ਪਰ ਅਲਟੀਮੇਟਲੀ ਜਦੋਂ ਹੁਣ ਪਾਰਟੀ ਹੀ ਬਦਲ ਕੇ ਚਲੇ ਗਏ ਨਾ, ਤਾਂ ਹੁਣ ਕੋਈ ਸਾਡਾ ਬਹੁਤਾ ਸਰੋਕਾਰ ਨਹੀਂ। ਵੈਸੇ ਵੀ ਉਹਨਾਂ ਦੇ ਨਾਲ ਕੋਈ ਛੇਤੀ ਦੇ ਕੇ ਟੈਲੀਫੋਨ ਤੇ ਤਾਂ ਤੁਸੀਂ ਅਪਰੋਚ ਕਰ ਹੀ ਨਹੀਂ ਸਕਦੇ। ਉਹਨਾਂ ਨੂੰ ਮਿਲਣਾ, ਉਹਨਾਂ ਨਾਲ ਗੱਲ ਕਰਨੀ ਕੋਈ ਸੁਖਾਲੀ ਨਹੀਂ ਗੀ।
ਮਤਲਬ ਰਾਜਸ਼ਾਹੀ ਵਾਲਾ ਸਿਸਟਮ ਹਾਲੇ ਵੀ ਹੈਗਾ।
ਪੁਰਾਣਾ ਹੀ ਸੀਗਾ ਉਹਨਾਂ ਦਾ, ਉਹ ਸ਼ੁਰੂ ਤੋਂ ਇਦਾਂ ਰਿਹਾ, ਉਹਨਾਂ ਨੇ ਕੋਈ ਬਦਲਿਆ ਵੀ ਨਹੀਂਗਾ। ਚਲੋ, ਉਹਦਾ ਇੱਕ ਆਪਣਾ ਸਟਾਈਲ ਸੀ। ਉਸੇ ਸਟਾਈਲ ਦੇ ਬਾਵਜੂਦ ਵੀ ਕੈਪਟਨ ਅਮਰਿੰਦਰ ਸਿੰਘ ਦੋ ਵਾਰ ਪੰਜਾਬ ਦਾ ਮੁੱਖ ਮੰਤਰੀ ਰਹਿ ਗਿਆ ਔਰ ਲੋਕਪ੍ਰਿਯ ਲੀਡਰ ਸੀਗਾ। ਦੂਸਰੀ ਟਰਮ ਚ ਆਣ ਕੇ ਜਦੋਂ ਉਹਨੇ bjp ਨਾਲ ਸਮਝੌਤਾ ਕਰਨਾ ਸ਼ੁਰੂ ਕਰਤਾ ਡਰਦਿਆਂ ਨੇ, ਉਦੋਂ ਹਾਈ ਕਮਾਂਡ ਨੇ ਉਹਨਾਂ ਨੂੰ ਰਿਪਲੇਸ ਕੀਤਾ। ਵਰਨਾ ਸ਼ਾਇਦ ਜੇ ਅਮਰਿੰਦਰ ਸਿੰਘ bjp ਦੇ ਸਾਹਮਣੇ ਨਾ ਝੁਕਦਾ ਤੇ ਸ਼ਾਇਦ ਅੱਜ ਵੀ ਪਪੂਲਰ ਲੀਡਰ ਹੁੰਦਾ ਪੰਜਾਬ ਦਾ।
ਖਹਿਰਾ ਸਾਹਿਬ, ਇਸੇ ਹਾਲ ਦੇ ਵਿੱਚ ਅਸੀਂ ਬੈਠੇ ਹਾਂ। ਏਜੰਸੀਆਂ ਨੂੰ ਤੁਸੀਂ ਬਹੁਤ ਕਹਿੰਦੇ ਵੀ ਤੁਸੀਂ ਏਜੰਸੀਆਂ ਤੁਹਾਨੂੰ ਬਹੁਤ ਪਿਆਰ ਕਰਦੀਆਂ ਨੇ। ਇਹ ਕਾਹਤੇ? ਮਤਲਬ ਸਵੇਰ ਦੇ 4 ਵਜੇ ਆ ਕੇ ਕਦੀ ਦਰਵਾਜ਼ਾ ਖੜਕਾ ਦੇਣਾ, ਕਦੀ ਸਵੇਰੇ 8 ਵਜੇ ਆ ਕੇ ਖੜ ਜਾਣਾ, ਇਹ ਕੀ ਖੁਦਮੁਖਤਿਆਰੀ ਕਰਕੇ ਤੇ ਬੋਲਣ ਕਰਕੇ ਹੋ ਰਹੀ ਚੀਜ਼ਾਂ?
ਨਹੀਂ, ਦੇਖੋ, ਗੱਲ ਇਹ ਆ ਕਿ there are ਦੋ ਤਰ੍ਹਾਂ ਦੇ ਪੋਲੀਟੀਸ਼ੀਅਨ ਨੇ ਇਸ ਦੇਸ਼ ਵਿੱਚ। ਇੱਕ ਹੈਗੇ ਨੇ ਜਿਨ੍ਹਾਂ ਦਾ ਮਕਸਦ ਹੈਗਾ ਕਿ ਅਸੀਂ ਪੌੜੀ ਚੜ੍ਹਨਾ ਛੇਤੀ ਨਾਲ, ਖੁਸ਼ਾਮਦ ਕਰਕੇ ਚੜ੍ਹ ਜਾਈਏ, ਪੈਸੇ ਦੀ ਪੇਸ਼ਗੀ ਕਰਕੇ ਚੜ੍ਹ ਜਾਈਏ, ਕਿਸੇ ਤਰੀਕੇ ਨਾਲ ਕਿਸੇ ਮੁਕਾਮ ਤੇ ਪਹੁੰਚ ਜਾਈਏ ਔਰ ਉਸ ਮੁਕਾਮ ਤੇ ਪਹੁੰਚ ਕੇ ਫਿਰ ਜੋ ਉਹਨਾਂ ਦੀ ਇੱਕ ਇੱਛਾ ਹੁੰਦੀ ਆ ਕਿ ਇੱਕ ਜਿਵੇਂ ਮੈਂ ਕਹਿ ਦਿਆਂ ਕਿ ਇੱਕ ਅੱਜ ਪੋਲਿਟਿਕਸ ਨੂੰ ਇੱਕ ਕਿਸਮ ਦਾ ਤਿਜਾਰਤ ਬਣਾਇਆ ਹੋਇਆ, ਬਿਜ਼ਨਸ ਹੈ ਕਿ ਜੇਕਰ ਕਿਸੇ ਮੌਕੇ ਤੇ ਪਹੁੰਚ ਜਾਈਏ, ਮਿਨਿਸਟਰ ਬਣ ਜਾਈਏ ਕਿਸੇ ਗੱਲ ਤੇ, ਤੇ ਪੈਸੇ ਚਾਰ ਇਕੱਠੇ ਕਰ ਲਈਏ। ਇਹ ਹੈਗਾ ਇੱਕ ਟਾਈਪ ਆਫ ਲੀਡਰ। ਉਹਨਾਂ ਨੂੰ ਵੀ ਮਾੜਾ ਨਹੀਂ ਕਹਿੰਦਾ, ਕਿਉਂਕਿ ਸਾਰੇ ਦੇਸ਼ ਦਾ ਕਲਚਰ ਇਹ ਹੈ। ਦੂਸਰੇ ਟਾਈਪ ਦੇ ਲੀਡਰ ਹੈਗੇ ਜਿਹੜੇ ਸਟਰਗਲ ਕਰਦੇ ਨੇ, ਜਿਹੜੇ ਮਿਹਨਤ ਕਰਦੇ ਨੇ, ਜਿਹੜੇ ਲੋਕਾਂ ਦੀ ਹਕੂਕ ਦੀ ਗੱਲ ਕਰਦੇ ਨੇ। ਉਹਦੇ 'ਚ ਇਕੱਲਾ ਮੈਂ ਨਹੀਂਗਾ, ਉਹਦੇ 'ਚ ਬੜੀ ਲੰਬੀ ਕਤਾਰ ਹੋਊਗੀ ਦੇਸ਼ ਵਿੱਚ, ਪੰਜਾਬ ਦੇ ਵਿੱਚ ਵੀ ਬਹੁਤ ਸਾਰੇ ਇਦਾਂ ਦੇ ਕਿਸਾਨ ਜਥੇਬੰਦੀਆਂ ਅਤੇ ਹੋਰ ਲੋਕ ਹੈਗੇ ਨੇ, ਜਾਂ ਬਹੁਤ ਸਾਰੇ ਐਕਟਿਵਿਸਟ ਵੀ ਨੇ, ਸਾਡੀ ਪਾਰਟੀ ਦੇ ਵਿੱਚ ਵੀ ਬਹੁਤ ਸਾਰੇ ਇਦਾਂ ਦੇ ਲੋਕ ਨੇ। ਤੇ ਹੁਣ ਤੁਸੀਂ ਜਦੋਂ ਦੂਜੇ ਟਾਈਪ ਦੀ ਪੋਲਿਟਿਕਸ ਕਰਨੀ, ਜਦੋਂ ਸਟਰਗਲ ਕਰਨਾ, ਜਦੋਂ ਐਸਟੈਬਲਿਸ਼ਮੈਂਟ ਦਾ, ਸਰਕਾਰ ਦਾ ਤੇ ਨਿਜ਼ਾਮ ਦਾ ਵਿਰੋਧ ਕਰਨਾ, ਫਿਰ ਤੁਹਾਨੂੰ ਉਹਦੀ ਕੀਮਤ ਅਦਾ ਕਰਨੀ ਪੈਂਦੀ ਹੈ। ਕੀਮਤ ਅੱਜ ਦੇ ਯੁੱਗ ਵਿੱਚ ਕੀਮਤ ਹੈਗੀ ਆ ਈਡੀ ਤੇ ਸੀਬੀਆਈ ਤੇ ਵਿਜੀਲੈਂਸ ਤੇ ਪੰਜਾਬ ਪੁਲਿਸ। ਅੱਜ ਮੇਰੇ ਤੇ ਇਸ ਵਕਤ ਜਦੋਂ ਆਪਾਂ ਗੱਲ ਕਰ ਰਹੇ ਹਾਂ, ਇਸ ਸਰਕਾਰ ਦੇ ਹੁੰਦਿਆਂ ਪੰਜ ਮੁਕੱਦਮੇ ਮੇਰੇ ਤੇ ਝੂਠੇ ਦਰਜ ਕੀਤੇ ਹੋਏ ਨੇ। ਜਦੋਂ ਮੇਰੀ ਤਿੰਨ ਪਹਿਲਿਆਂ ਚ ਐਂਟੀਸਪੇਟਰੀ ਬੇਲ ਹੋ ਗਈ, ਫੜ ਨਹੀਂ ਸਕੇ, ਫਿਰ ਇਹਨਾਂ ਨੇ ਇੱਕ ਚੌਥਾ ਮੁਕੱਦਮਾ ਐਨਡੀਪੀਐਸ ਦਾ 9.5 ਸਾਲ ਪੁਰਾਣਾ ਮੇਰੇ ਖਿਲਾਫ ਕੱਢਿਆ। ਭਗਵੰਤ ਮਾਨ ਜਿਸ ਮੁਕੱਦਮੇ ਵਿੱਚ ਮੇਰੀ ਸਪੋਰਟ ਕਰਦਾ ਸੀ ਜਦੋਂ ਮੈਂ aam aadmi party ਦਾ ਲੀਡਰ ਆਫ ਆਪੋਜੀਸ਼ਨ ਸੀ, ਇਹਦੀ ਵੀਡੀਓ ਫਲੋਟ ਕਰਦੀ ਆ ਸੋਸ਼ਲ ਮੀਡੀਆ ਦੇ ਉੱਤੇ ਕਿ ਖੈਰੇ ਨਾਲ ਬੜਾ ਧੱਕਾ ਹੋ ਰਿਹਾ ਵਾ, ਖੈਰੇ ਨਾਲ ਬਦਲਾਖੋਰੀ ਹੋ ਰਹੀ ਹੈ, ਮੈਂ ਪਾਰਲੀਮੈਂਟ ਵਿੱਚ ਜਾ ਕੇ ਇਹਦਾ ਮਸਲਾ ਚੱਕ ਕੇ ਇਹਦੀ ਮਦਦ ਕਰੂੰਗਾ। ਉਸੇ ਹੀ ਮੁਕੱਦਮੇ ਵਿੱਚ ਜਦੋਂ ਨਹੀਂ ਕੁਝ ਹੋਰ ਲੱਭਾ ਤੇ ਮੈਨੂੰ ਫਾਲਸਲੀ ਅਰੈਸਟ ਕੀਤਾ, ਇਸੇ ਘਰ ਚੋਂ ਅਰੈਸਟ ਕੀਤਾ, 4-5 ਮਹੀਨੇ ਜੇਲ੍ਹ 'ਚ ਰੱਖਿਆ। ਜਦੋਂ ਮੇਰੀ ਬੇਲ ਹੋਣੀ ਸੀ ਹਾਈ ਕੋਰਟ ਤੋਂ, ਤੇ ਫਿਰ ਇਹਨਾਂ ਨੇ ਇੱਕ ਪੰਜਵਾਂ ਮੁਕੱਦਮਾ ਪਾਇਆ, ਸੁਭਾਨਪੁਰ ਦਾ ਪੁਲਿਸ ਸਟੇਸ਼ਨ ਖੁਲ੍ਹਾਇਆ ਤੜਕੇ 2 ਵਜੇ। ਨਾਰਮਲ ਪੁਲਿਸ ਤਾਂ ਇੱਥੇ ਸਵੇਰੇ 10 ਵਜੇ ਨਹੀਂ ਕੰਮ ਕਰਦੀ, ਤੇ ਸਵੇਰੇ 2 ਵਜੇ ਖੁਲ੍ਹਾ ਕੇ ਇੱਕ ਝੂਠਾ ਮੁਕੱਦਮਾ ਦਰਜ ਕਰਕੇ ਮੈਨੂੰ ਹੋਰ 10, 15, 20 ਦਿਨ ਜੇਲ੍ਹ ਵਿੱਚ ਰੱਖਿਆ। ਇਹ ਇਹਨਾਂ ਦੀ ਨਫ਼ਰਤ ਦੀ ਭਾਵਨਾ ਇੰਨੀ ਆ। ਜਿਹੜੀ bjp ਆ, ਉਹਨਾਂ ਨੇ ਮੇਰੇ ਤੇ ਈਡੀ ਦਾ ਮੁਕੱਦਮਾ ਦਰਜ ਕੀਤਾ। ਤੁਸੀਂ ਏਜੰਸੀਆਂ ਦੀ ਗੱਲ ਕੀਤੀ, ਮੈਂ ਤੁਹਾਨੂੰ ਤਾਂ ਐਕਸਪਲੇਨ ਕਰ ਰਿਹਾ ਕਿਉਂਕਿ ਮੈਂ ਇੱਕ ਕਿਸਾਨ ਅੰਦੋਲਨ ਵਿੱਚ ਐਕਟਿਵ ਪਾਰਟਿਸਿਪੈਂਟ ਸੀਗਾ। ਤੁਹਾਨੂੰ ਯਾਦ ਹੋਣਾ ਜਦੋਂ ਦਿੱਲੀ 'ਚ ਇੱਕ ਮੁੰਡਾ ਮਾਰਿਆ ਗਿਆ ਸੀਗਾ ਡਿਬਡਿਬੇ ਦਾ, ਉਧਰ, ਸੌਰੀ, ਡਿਬਡਿਬਾ ਤਾਂ ਉਹਨਾਂ ਦਾ ਪਿੰਡ ਗੰਗਾਨਗਰ 'ਚ ਆ, ਇੱਧਰ ਰੁਦਰਪੁਰ ਦਾ ਉਹ ਟਰੈਕਟਰ ਪਰੇਡ 'ਚ ਮਾਰਿਆ ਗਿਆ ਸੀਗਾ।
ਜੀ, ਮੈਂ ਸਮਝ ਗਿਆ, ਨਵਨੀਤ, ਹਾਂ।
ਨਵਨੀਤ। ਮੈਂ ਉਹਦੀ ਬਹੁਤ ਸਪੋਰਟ ਕੀਤੀ। ਪ੍ਰੋਬੇਬਲੀ ਮੈਨੂੰ bjp ਨੇ ਨੋਟਿਸ ਕਰ ਲਿਆ ਕਿ ਪੰਜਾਬ ਦਾ ਕਿਹੜਾ ਬੰਦਾ ਵਾ, ਉਹਨਾਂ ਨੇ ਚੱਕ ਕੇ ਈਡੀ ਦਾ ਮੁਕੱਦਮਾ ਮੇਰੇ ਤੇ ਦਰਜ ਕਰਤਾ। ਅਸੀਂ ਕਿਹੜਾ ਵਪਾਰੀ ਬੰਦੇ ਆ, ਅਸੀਂ ਤਾਂ ਖੇਤੀ ਕਰਨ ਵਾਲੇ ਆਦਮੀ ਸੀਗੇ। ਸੋ that's how ਜਦੋਂ ਤੁਸੀਂ ਲੋਕਾਂ ਦੀ ਗੱਲ ਕਹਿਣੀ ਆ ਜਾਂ ਕਿਸੇ ਸਰਕਾਰ ਦਾ ਵਿਰੋਧ ਕਰਨਾ, ਤੇ ਤੁਹਾਨੂੰ ਇਹ ਝੱਲਣਾ ਹੀ ਪੈਣਾ ਜੀ।
ਅਸੀਂ ਨਾ ਕੱਲ ਇੱਕ ਕਿਸੇ bjp ਵੱਡੇ ਲੀਡਰ ਦੇ ਨਾਲ ਇੰਟਰਵਿਊ ਕਰਦੇ ਪਏ ਸੀਗੇ।
ਹਾਂਜੀ,
ਉਹਨਾਂ ਨੇ ਕਿਹਾ ਕਿ ਪੰਜਾਬ ਦਾ ਵਿਕਾਸ ਤੇ ਪੰਜਾਬ ਦੇ ਵਿੱਚ ਹਿੰਦੂ ਸਿੱਖ ਏਕਤਾ ਸਾਡਾ ਮੁੱਖ ਮੁੱਦਾ ਹੈ, ਵੀ ਪੰਜਾਬ ਦੇ ਵਿੱਚ ਹੁਣ ਜਿਹੜੀ bjp ਦੀ ਐਕਸੈਪਟੈਂਸ ਹੈ ਉਹ ਵੱਧਦੀ ਜਾ ਰਹੀ ਹੈ। ਤੁਸੀਂ ਇਸ ਚੀਜ਼ ਨੂੰ ਕਿੱਦਾਂ ਦੇਖਦੇ ਪਏ? ਕਿਉਂਕਿ ਤੁਸੀਂ ਬੜਾ ਮੁਖਰ ਹੋ ਕੇ ਬੋਲਦੇ ਪਏ ਹੋ।
ਨਹੀਂ, ਕੁਛ ਨਹੀਂ ਜੀ, ਨਹੀਂ, ਐਵੇਂ ਕਿਵੇਂ ਵੱਧ ਜੂ ਜੀ?
ਹੂੰ
ਤੁਸੀਂ ਇੱਕ ਪਾਸੇ ਕਿਸਾਨਾਂ ਨੂੰ ਕੁੱਟੋ, ਉਹਨਾਂ ਨੂੰ 1.5 ਸਾਲ ਆਪਣੀ ਬਰੂਹਾਂ ਤੇ ਦਿੱਲੀ ਬਿਠਾ ਕੇ ਰੱਖੋ ਤੇ ਗੱਲ ਉਹਨਾਂ ਦੇ ਕੋਈ ਮੰਨੋ ਨਾ, ਬੰਦਾ ਮਰ ਜੇ 600 700, ਇੰਨੇ ਤਾਂ ਨਹੀਂ ਨਲਾਇਕ ਤੇ ਕਮਲੇ ਹੈਗੇ ਸਿੱਖ ਜਾਂ ਕਿਸਾਨ ਕਿ bjp ਦੀ ਐਕਸੈਪਟੈਂਸ ਹੋ ਜੂਗੀ।
ਹੂੰ
ਹਾਂ, ਐਕਸੈਪਟੈਂਸ ਕਿਸੇ ਵਜ੍ਹਾ ਨਾਲ ਹੋਣੀ ਚਾਹੀਦੀ ਆ। ਚਲੋ ਠੀਕ ਹੈ, ਉਹਨਾਂ ਦੀ ਅਰਬਨ ਵੋਟਰਸ ਵਿੱਚ ਅਗਰ ਉਹ ਕਹਿੰਦੇ ਕਿ ਸਾਨੂੰ ਹਿੰਦੂ ਵੋਟਰਸ ਹੈਗੇ, ਉਹਨਾਂ ਦੀ ਪਕੜ ਹੋਊਗੀ, because ਉਹ ਸਿੱਧੀ ਸਿੱਧੀ ਧਰਮ ਦੀ ਰਾਜਨੀਤੀ ਕਰਦੇ ਆ, ਰਾਮ ਮੰਦਿਰ ਦਾ ਨਾਮ ਲੈਂਦੇ ਨੇ ਸ਼ਰੇਆਮ, ਔਰ ਉਹਨਾਂ ਨੂੰ ਵੋਟਾਂ ਜਿਹੜੇ ਉਹਨਾਂ ਦੇ ਉਸ ਨਾਲ ਜੁੜੇ, ਧਰਮ ਨਾਲ ਜੁੜੇ ਲੋਕੀ ਪਾਉਂਦੇ, ਕੋਈ ਇਤਰਾਜ਼ ਨਹੀਂਗਾ। ਹਾਲਾਂਕਿ ਉਹ ਵੋਟ ਵਨ ਟਾਈਮ ਪਈ ਆ, ਉਹ ਪਾਰਲੀਮੈਂਟ 'ਚ ਪਈ ਆ। ਤੁਸੀਂ ਪੰਜਾਬ ਦੀ ਵਿਧਾਨ ਸਭਾ ਆਊਗੀ, ਤੁਸੀਂ ਦੇਖ ਲੈਣਾ, bjp ਨੂੰ ਉਸ ਤਰ੍ਹਾਂ ਦੀ ਵੋਟ ਨਹੀਂ ਪੈਣੀ, ਕਿਉਂਕਿ ਲੋਕਾਂ ਨੂੰ ਐਂ ਲੱਗਿਆ ਕਿ ਉਸ ਵਕਤ ਵੀ ਸ਼ਾਇਦ bjp ਦੇ ਕਰਕੇ ਰਾਮ ਮੰਦਿਰ ਬਣਿਆ ਵਾ, ਅਸੀਂ ਵੋਟਾਂ ਪਾਉਣਾ ਚਾਹੁੰਦੇ ਹਾਂ। ਅਸੀਂ ਸਭ, ਮੇਰੇ ਕੋਲ ਮੇਰੀ ਕਨਸਟੀਟੂਐਂਸੀ ਦੇ ਵਾਲੇ ਬੜੇ ਚੰਗੇ ਹਿੰਦੂ ਪਰਿਵਾਰ ਨੇ, ਤਾਂ ਉਹ ਕਹਿੰਦੇ ਜੀ ਅਸੀਂ ਤੁਹਾਡੇ ਨਾਲ ਹਾਂ ਅਲਟੀਮੇਟਲੀ, ਲੇਕਿਨ ਇਸ ਵਾਰ ਅਸੀਂ ਇੱਕ ਵਾਰੀ bjp ਨੂੰ ਵੋਟ ਪਾਉਣਾ ਚਾਹੁੰਦੇ, ਪਾ ਦਿਓ। ਤਾਂ ਜੇ ਕਹੋ ਕਿ ਤੁਸੀਂ ਹਿੰਦੂ ਸਿੱਖ ਏਕਤਾ ਤੇ ਸਿੱਖਾਂ ਦੀ ਵੋਟ ਜੁੱਤੀ ਨਾਲ ਲੈ ਸਕਦੇ ਆ, ਉਹ ਨਹੀਂ ਗੱਲ ਬਣੇਗੀ।
ਖੈਰਾ ਸਾਹਿਬ, ਵੱਖ-ਵੱਖ ਮੁਕੱਦਮੇ ਚੱਲੇ, ਇਸ ਦੌਰਾਨ ਤੁਹਾਨੂੰ ਜੇਲ੍ਹ 'ਚ ਵੀ ਜਾਣਾ ਪਿਆ। ਜੇਲ੍ਹ ਦੇ ਅੰਦਰ ਦੇ ਕੁਝ ਗੱਲਾਂ ਦੱਸੋ।
ਦੇਖੋ, ਮੈਂ ਦੋ ਵਾਰੀ ਮੈਨੂੰ ਇਹਨਾਂ ਨੇ ਡਿਟੇਨ ਕੀਤਾ ਵਾ ਔਰ ਜਿਹੜੇ ਮੁਕੱਦਮਾ ਭਗਵੰਤ, ਮੈਂ ਲੋਕਾਂ ਨੂੰ ਦੱਸ ਦਿਆਂ, ਜਿਹੜਾ ਭਗਵੰਤ ਮਾਨ ਨੇ ਬਣਾਇਆ ਨਾ 9.5 ਸਾਲ ਪੁਰਾਣਾ ਮੁਕੱਦਮਾ ਐਨਡੀਪੀਐਸ ਦਾ, ਉਹ ਸੁਪਰੀਮ ਕੋਰਟ ਆਫ ਇੰਡੀਆ ਨੇ ਸਟੇ ਕੀਤਾ ਹੋਇਆ ਹੁਣ। ਜਿਹੜਾ ਹੁਣ ਪਿੱਛੇ ਮੇਰੇ ਖਿਲਾਫ ਪ੍ਰੋਪੇਗੈਂਡਾ ਨਹੀਂ ਕਰਦੇ ਸੀਗੇ, ਖੈਰੇ ਨੂੰ ਦੁਬਾਰਾ ਜੇਲ੍ਹ ਪਾਉਣਾ ਜਾਊਗਾ ਜੀ, ਕੋਈ ਪੀਐਸਓ ਫੜਿਆ ਗਿਆ। ਗੱਲ ਮੈਂ ਹਾਈ ਕੋਰਟ ਗਿਆ ਵਾਂ ਕਿਸੇ ਹੋਰ ਇਸ਼ੂ ਦੇ ਉੱਤੇ ਤੇ ਮੀਡੀਆ ਦੇ ਵਿੱਚ ਸਰਾਸਰ ਝੂਠ ਫੈਲਾਇਆ ਗਿਆ। ਸੋ ਦੇਅਰਫੋਰ ਪਹਿਲੀ ਗੱਲ ਮੈਂ ਕਲੈਰਿਟੀ ਕਰਨੀ ਕਿ ਜਿਹੜਾ ਐਨਡੀਪੀਐਸ ਦਾ ਕੇਸ ਆ ਮੇਰਾ, ਸੁਪਰੀਮ ਕੋਰਟ ਆਫ ਇੰਡੀਆ ਨੇ ਸਟੇ ਕੀਤਾ, ਫਾਜ਼ਿਲਕਾ ਦੀ ਅਦਾਲਤ 'ਚ ਮੇਰੀ ਕੋਈ ਟ੍ਰਾਇਲ ਨਹੀਂ ਚੱਲ ਰਹੀ। ਸੋ ਦੇਅਰਫੋਰ ਤੁਸੀਂ ਕਿਹਾ ਜੇਲ੍ਹ, ਜੇਲ੍ਹ ਮੈਂ ਦੋ ਵਾਰੀ ਗਿਆ, ਇੱਕ ਵਾਰੀ ਪਟਿਆਲੇ ਔਰ ਨਾਭੇ। ਇਹ ਜਿਹੜਾ ਮਿਲਣ ਵਾਲੀ ਗੱਲ ਆ, ਉਹ ਇਸ ਕਰਕੇ ਆ ਕਿ ਉੱਥੇ ਅੰਦਰ ਸਾਰਾ ਕੁਝ ਅਵੇਲੇਬਲ ਹੈ।
ਜੇਲ੍ਹ ਦੇ ਅੰਦਰ।
ਇਹ ਕੁਦਰਤੀ ਗੱਲ ਹੈ, ਇਹ ਰੁਕ ਨਹੀਂ ਸਕਦਾ। ਔਰ ਜਿਹੜਾ ਇਹ ਡੀ ਐਡਿਕਸ਼ਨ ਦਾ ਸਭ ਤੋਂ ਜ਼ਿਆਦਾ ਭਗਵੰਤ ਰੌਲਾ ਪਾਉਂਦਾ ਕਿ ਅਸੀਂ ਨਸ਼ੇ ਮੁਕਤ ਕਰਤੇ, ਪਹਿਲਾਂ ਜੇਲ੍ਹਾਂ 'ਚ ਨਸ਼ਾ ਮੁਕਤ ਕਰਕੇ ਦਿਖਾ ਦੇਣ, ਜਦ ਉੱਥੇ ਮੈਂ ਤੁਹਾਨੂੰ ਕਹਿ ਰਿਹਾ ਕਿ ਸਭ ਕੁਝ ਮਿਲਦਾ ਵਾ। ਅੱਛਾ, ਜਿਹੜਾ ਡੀ ਐਡਿਕਸ਼ਨ ਦਾ ਹੈ, ਉਹ ਗੋਲੀ ਦਿੰਦੇ ਨੇ, ਉਹ ਸਭ ਤੋਂ ਵੱਡੀ ਐਡਿਕਸ਼ਨ ਹੈ ਜੀ। ਡੀ ਐਡਿਕਸ਼ਨ ਦਾ ਮਤਲਬ ਇਹ ਹੁੰਦਾ ਕਿ ਤੁਸੀਂ ਕਿਸੇ ਆਦਮੀ ਨੂੰ ਕਾਉਂਸਲਿੰਗ ਕੀਤੀ, ਫਰਜ਼ ਕਰੋ ਉਹ ਚਿੱਟਾ ਪੀਂਦਾ ਸੀ ਜਾਂ ਕੋਈ ਸਮੈਕ ਪੀਂਦਾ ਸੀ ਜਾਂ ਈਵਨ let's ਸੇ ਉਹ ਕਿਸੇ ਫੀਮ ਤੇ ਲੱਗਿਆ ਸੀਗਾ। ਡੀ ਐਡਿਕਸ਼ਨ ਦਾ ਮਤਲਬ ਹੁੰਦਾ ਕਿ ਤੁਸੀਂ ਉਸ ਨਾਲ ਕਾਉਂਸਲਿੰਗ ਕਰਕੇ ਉਹਨੂੰ ਅੱਜ ਤੁਸੀਂ ਦਿੱਤੀਆਂ ਦੋ ਗੋਲੀਆਂ ਡੀ ਐਡਿਕਸ਼ਨ ਦੀਆਂ, ਉਹਨੂੰ ਹੌਲੀ ਹੌਲੀ ਇੱਕ ਤੇ ਲਿਆਉਣਾ, ਹੌਲੀ ਹੌਲੀ ਅੱਧੀ ਤੇ ਲਿਆਉਣਾ, ਹੌਲੀ ਹੌਲੀ ਖਤਮ ਕਰਨੀ ਹੈ। ਤੇ ਜਾ ਕੇ ਜੇਲ੍ਹਾਂ ਵਿੱਚ ਪੁੱਛੋ ਤੁਸੀਂ, ਜਿਹੜੀ ਗੋਲੀ ਇੱਕ ਵਾਰੀ ਲੱਗ ਗਈ, ਉਹ ਭਾਵੇਂ 15 ਸਾਲ ਦਾ ਬੰਦਾ ਜੇਲ੍ਹ 'ਚ ਆ। ਔਰ ਹਰ ਕਿਸਮ ਦਾ ਸਮਾਨ ਮਤਲਬ ਬਾਹਰਲੀ ਕੀਮਤ ਨਾਲੋਂ I would say ਕਿ ਉਹ 50-60 ਗੁਣਾ ਮਹਿੰਗਾ ਮਿਲ ਜਾਂਦਾ ਅੰਦਰ।
ਅੱਛਾ ਜੀ।
ਹਾਂਜੀ, ਬਕਾਇਦਾ ਸਭ ਕੁਝ ਮਿਲਦਾ।
ਲੇਕਿਨ ਅਵੇਲੇਬਿਲਟੀ ਹੈ?
ਹੈਗਾ ਅਵੇਲੇਬਲ, ਜੋ ਜਿੰਨਾ ਕੁ ਚਾਹੀਦਾ ਉੱਥੇ ਕੈਦੀਆਂ ਨੂੰ ਖਾਣ ਪੀਣ ਦਾ, ਕਿਉਂਕਿ ਬਹੁਤੇ ਤਾਂ ਵਿਚਾਰੇ ਕੋਈ ਗਰੀਬ ਤਬਕਾ ਹੀ ਉੱਥੇ। ਉਹ ਜਿਵੇਂ ਕਿ ਮੈਨੂੰ ਲੱਗਦਾ ਕੋਈ, ਮੈਨੂੰ ਕੌਣ ਕੀ ਕਹਿੰਦੇ ਸੀਗੇ, ਉਹਦੀ ਕੋਈ ਤਮਾਕੂ ਤਮੂਕੂ ਦੀ ਪੁੜੀ ਬੜੀ ਚੱਲਦੀ ਉੱਥੇ, ਉਹਦੀ ਕੀਮਤ ਫਰਜ਼ ਕਰੋ ਇੱਕ ਮਿੰਟ ਵਾਸਤੇ ਬਾਹਰ 50 ਪੈਸੇ ਆ ਤੇ ਉਹ 100 ਰੁਪਏ ਦੀ ਮਿਲਦੀ ਪੁੜੀ।
ਖੈਰਾ ਸਾਹਿਬ, ਅੰਮ੍ਰਿਤਪਾਲ ਨੂੰ ਤੁਸੀਂ ਕਿਸ ਤਰ੍ਹਾਂ ਦੇਖਦੇ ਹੋ? ਐਨਐਸਏ ਲੱਗਿਆ ਹੋਇਆ, ਡਿਬਰੂਗੜ੍ਹ ਜੇਲ੍ਹ ਦੇ ਅੰਦਰ ਹੈਗਾ ਹੈ। ਉਹਨਾਂ ਦੇ ਕੁਝ ਸਾਥੀ ਜਿਹੜੇ ਆ, ਉਹ ਪੰਜਾਬ ਭਾਵੇਂ ਸ਼ਿਫਟ ਕਰ ਲਏ ਗਏ ਨੇ। ਪਾਰਟੀ ਬਣ ਚੁੱਕੀ ਹੈ, ਸਰਬਜੀਤ ਸਿੰਘ ਖਾਲਸਾ ਵੀ ਉਹਨਾਂ ਦੇ ਨਾਲ ਹੈਗੇ ਨੇ, ਉਹਨਾਂ ਦੇ ਫਾਦਰ ਵੀ ਇਸ ਪਾਰਟੀ ਦੇ ਵਿੱਚ ਹਿੱਸਾ ਹੈਗੇ ਨੇ। ਬਤੌਰ ਰਾਜਨੀਤਿਕ ਨੁਮਾਇੰਦੇ ਤੁਸੀਂ ਇਸ ਚੀਜ਼ ਨੂੰ
ਮੇਰਾ ਸਟੈਂਡ ਤਾਂ ਬਹੁਤ ਕ੍ਰਿਸਟਲ ਕਲੀਅਰ ਹੈ, ਮੈਂ ਤਾਂ ਬਹੁਤ ਦੇਰ ਦਾ ਕਹਿ ਰਿਹਾ। ਦੇਖੋ, ਬਜ਼ਾਤੇ ਖੁਦ ਮੈਂ ਕਿਸੇ ਵੀ ਕਾਲੇ ਕਾਨੂੰਨ ਦੇ ਉਲਟ ਹਾਂ। ਜਦ ਤੁਹਾਨੂੰ ਸੰਵਿਧਾਨ ਦਿੱਤਾ, ਜਦ ਤੁਸੀਂ ਬਾਬਾ ਸਾਹਿਬ ਅੰਬੇਦਕਰ ਦੀਆਂ ਫੋਟੋਆਂ ਪਿੱਛੇ ਲਾਈਆਂ, ਸੰਵਿਧਾਨ ਦਾ ਮਤਲਬ ਹੈ ਕਿ ਜਿਹੜਾ ਵੀ ਕੋਈ ਕਿੰਨਾ ਆਫੈਂਸ ਕਰਦਾ, ਤੁਸੀਂ ਉਹਨੂੰ ਸਜ਼ਾ ਦਿਓ। ਮੈਂ ਅੰਮ੍ਰਿਤਪਾਲ ਦੀ ਜਦੋਂ ਐਕਟੀਵਿਟੀ ਪੰਜਾਬ ਦੇ ਵਿੱਚ, ਉਹਦੇ ਤੇ ਜ਼ਿਆਦਾ ਇਲਜ਼ਾਮ ਇਹੀ ਲੱਗ ਰਿਹਾ ਨਾ ਕਿ ਇੱਕ ਉਹ ਅਜਨਾਲੇ ਪੁਲਿਸ ਸਟੇਸ਼ਨ ਵਿੱਚ ਉਹਨੇ ਭੰਨ ਤੋੜ ਕੀਤੀ।
ਅਜਨਾਲਾ ਇੰਸੀਡੈਂਟ। ਹੂੰ ਹੂੰ
ਮੰਨ ਲਓ ਕਿ ਜ਼ਿਆਦਾ ਭੰਨ ਤੋੜ ਕੀਤੀ, ਉਹਦੇ ਤੇ 307 ਲਾਓ, ਉਹਦੇ ਤੇ 452 ਲਾਓ, ਉਹਦੇ ਤੇ ਜਿਹੜੀਆਂ ਸੈਕਸ਼ਨਸ ਲਾ ਸਕਦੇ ਸੀਗੇ, ਉਹਨੂੰ ਕੋਈ ਕੇਸ ਰਜਿਸਟਰ ਕਰੋ, ਪਰ ਘੱਟੋ ਘੱਟ ਤੁਸੀਂ ਉਹਨੂੰ ਅੰਮ੍ਰਿਤਸਰ ਜੇਲ੍ਹ 'ਚ ਰੱਖੋ ਨਾ, ਪੰਜਾਬ ਦੀ ਜੇਲ੍ਹ 'ਚ ਰੱਖੋ ਨਾ।
ਹੂੰ ਹੂੰ
ਤੁਸੀਂ ਜਦੋਂ NSA ਲਾਉਣੇ, NSA ਔਰ ਯੂਆਪਾ, ਇਹ ਸਭ ਤੋਂ ਵੱਡੇ ਕਾਲੇ ਕਾਨੂੰਨ ਵਿਸ਼ਵ ਦੇ ਵਿੱਚ ਮੰਨੇ ਗਏ ਨੇ ਅੱਜ।
ਹੂੰ ਹੂੰ
ਔਰ ਕੋਈ ਹਿੰਦੁਸਤਾਨ ਦੇ ਵਿੱਚ ਜਿਹੜੀਆਂ ਕੋਈ ਜਿਹੜੇ ਥੋੜੀ ਬਹੁਤੇ ਕੋਈ ਲੋਕੀ ਕੀ ਕਹਿੰਦੇ ਨੇ ਕਿ ਕੋਈ ਮੋਰੈਲਿਟੀ ਰੱਖਦੇ ਨੇ ਜਾਂ ਕੋਈ ਮਾੜਾ ਮੋਟਾ ਅਣਖ ਜਾਗਦੀ ਉਹਨਾਂ ਦੀ ਜਾਂ ਉਹਨਾਂ ਦਾ ਕਿਰਦਾਰ ਆ, ਕੋਈ ਵੀ ਆਦਮੀ ਕਾਲੇ ਕਾਨੂੰਨ ਦੀ ਸਪੋਰਟ ਨਹੀਂ ਕਰਦਾ। ਲੇਕਿਨ aam aadmi party ਨੇ NSA ਲਾ ਕੇ ਪਿਛਲੇ 3 ਸਾਲ ਤੋਂ ਉੱਥੇ ਰੱਖਿਆ। ਇਸ ਕਰਕੇ ਵੀ ਖਿਲਾਫ ਹੈ ਕਿਉਂਕਿ ਅਸੀਂ NSA ਔਰ ਇਹ ਕਾਲੇ ਕਾਨੂੰਨ ਅਸੀਂ ਹੰਡਾਏ ਹੋਏ ਨੇ। ਮੇਰੇ ਪਿਤਾ ਜੀ ਸਰਦਾਰ ਸੁਖਜਿੰਦਰ ਸਿੰਘ, ਉਹ NSA ਦੇ ਤਹਿਤ ਉਹਨਾਂ ਨੂੰ ਜਦੋਂ 80 ਤੇ 90 ਦਾ ਦਹਾਕਾ ਚੱਲਦਾ ਸੀ ਨਾ ਜੀ, ਐਮਰਜੈਂਸੀ ਤੋਂ ਬਾਅਦ, ਜਦੋਂ ਅਕਾਲੀ ਦਲ ਦੇ ਲੀਡਰਸ ਨੂੰ ਡਿਟੇਨ ਕੀਤਾ ਜਾਂਦਾ ਸੀ ਦੂਸਰੀਆਂ ਸਟੇਟਾਂ 'ਚ, that was also including Badal, Barnala Sahib, Kuldeep Singh Wadala, Dhindsa Sahib, ਮੇਰੇ ਪਿਤਾ ਜੀ ਨੂੰ ਇਹਨਾਂ ਨੇ ਸਾਰਿਆਂ ਨੇ ਤਕਰੀਬਨ 3-3 4-4 ਸਾਲ NSA ਦਾ ਜਿਹੜਾ ਹੈਗਾ ਉਹ ਹੰਡਾਇਆ ਹੋਇਆ ਆਪਣੇ ਪਿੰਡੇ ਤੇ।
All senior leaders.
ਮੈਂ ਆਪਣੇ ਘਰ ਵਿੱਚ ਆਪਣੇ ਪਿਤਾ ਜੀ ਨੂੰ ਡਿਟੇਨ ਹੁੰਦੇ ਦੇਖ ਕੇ ਹਜ਼ਾਰੀਬਾਗ ਜੇਲ੍ਹ ਬਿਹਾਰ 'ਚ ਜਾਂ ਤੁਹਾਡਾ ਜਿਹੜਾ ਹੈ ਸਟੇਟ ਮੈਂ ਭੁੱਲ ਰਿਹਾ ਉਹਦਾ ਨਾਮ, ਵੈਸਟ ਬੰਗਾਲ ਦੇ ਨਾਲ ਹੈ ਤ੍ਰਿਪੁਰਾ, ਅਗਰਤਲਾ ਜੇਲ੍ਹ ਵਿੱਚ ਰੱਖਿਆ ਗਿਆ ਉਹਨਾਂ ਨੂੰ। So I can understand the pain ਕਿ ਜਦੋਂ ਤੁਸੀਂ ਕਿਸੇ ਘਰ ਦੇ ਵਿਅਕਤੀ ਨੂੰ ਚੱਕ ਕੇ NSA ਲਾ ਕੇ ਤੇ ਦੂਰ ਸੁੱਟ ਦਿੰਦੇ ਹੋ। ਤਾਂ ਕਰਕੇ ਮੈਂ ਖਾਸ ਤੌਰ ਤੇ ਇਹਦਾ ਇਸ ਤਰ੍ਹਾਂ ਦੇ ਕਾਲੇ ਕਾਨੂੰਨ ਦਾ ਵਿਰੋਧ ਕਰਦਾ ਹਾਂ। ਜੇ ਕੋਈ ਆਦਮੀ ਗਲਤੀ ਕਰਦਾ ਵਾ, punish him according to the law.
Khaira Sahib, Congress party ਵੱਲ ਨੂੰ ਆਉਂਦੇ ਹਾਂ। ਏਕਾ ਕਿਉਂ ਨਹੀਂ ਦਿਖਾਇਆ ਜਾ ਰਿਹਾ ਇਹਨਾਂ ਦੇ ਵਿੱਚ ਆਪਸ ਦੇ ਵਿੱਚ? ਕਿਉਂਕਿ ਜੇ ਤੁਸੀਂ ਮੇਰੇ ਤੋਂ ਪੁੱਛੋਗੇ ਵੀ ਏਕਾ ਕਿਹੜੀ ਗੱਲ ਤੁਸੀਂ ਕਹਿੰਦੇ ਆ, ਲੁਧਿਆਣੇ ਵਾਲਾ ਇਲੈਕਸ਼ਨ ਜਿਹੜੇ ਬਾਈਪੋਲਸ ਹੋਏ ਨੇ ਬੜੇ ਸਾਫ਼ ਦਿਖਦੇ ਨੇ, ਦੋ ਧਿਰ ਉਹਦੇ ਵਿੱਚ ਅਲੱਗ-ਅਲੱਗ ਖੜੇ ਹੋਏ ਦਿਖੇ ਨੇ। ਕਾਂਗਰਸ ਇੱਕ ਵੱਡੀ ਪਾਰਟੀ ਹੈ, ਨੈਸ਼ਨਲ ਪਾਰਟੀ ਹੈ, ਸਟੇਟ ਦੇ ਵਿੱਚ ਉਹਨਾਂ ਦੀ ਸਰਕਾਰ ਰਹੀ ਆ, ਇਮੀਡੀਏਟ ਸਰਕਾਰ ਰਹੀ ਆ, ਲੇਕਿਨ ਜੋ ਇਸ ਵਕਤ ਹਾਲਾਤ ਪੈਦਾ ਹੋ ਰਹੇ ਨੇ, ਇੱਕ ਬੰਦਾ ਜੁਆਇਨ ਕਰਵਾਉਂਦਾ ਹੈ, ਫਿਰ ਸਟੇਟ ਪ੍ਰੈਜ਼ੀਡੈਂਟ ਕਹਿੰਦੇ ਮੈਨੂੰ ਪਤਾ ਨਹੀਂ ਸੀਗਾ ਇਸ ਚੀਜ਼ ਨੂੰ ਲੈ ਕੇ ਵੀ ਹਾਂ ਜੁਆਇਨਿੰਗ ਹੋਈ ਹੈ, ਨਹੀਂ ਹੋਈ ਹੈਗੀ। ਉਹਦੇ ਨਾਲ ਜਿਹੜੇ ਤੁਹਾਡੇ ਵਰਕਰ ਆ ਉਹ ਵੀ ਸ਼ਸ਼ੋ ਪੰਜ ਦੇ ਵਿੱਚ ਹੈਗੇ ਨੇ, ਔਰ ਜਦੋਂ ਵਰਕਰ ਸ਼ਸ਼ੋ ਪੰਜ ਦੇ ਵਿੱਚ ਹੁੰਦਾ ਜਾਂ ਕੈਡਰ ਸ਼ਸ਼ੋ ਪੰਜ ਦੇ ਵਿੱਚ ਹੁੰਦਾ ਹੈ, ਤਾਂ ਜਿਹੜੇ ਆਉਣ ਵਾਲੇ ਇਲੈਕਸ਼ਨਸ ਹੁੰਦੇ ਉਹਦੇ ਉੱਤੇ ਉਹਦਾ ਅਸਰ ਪੈਂਦਾ ਹੀ ਪੈਂਦਾ ਹੈ।
ਦੇਖੋ, ਗੱਲ ਇਹ ਹੈ ਕਿ ਕੋਈ ਵੀ ਪਾਰਟੀ ਦੀ ਗੱਲ ਹੈ ਨਾ ਜਿਹੜੀ, ਉਹ ਮੈਂ ਤੁਹਾਡੇ ਨਾਲ ਟੈਲੀਵਿਜ਼ਨ ਤੇ ਕੈਮਰੇ ਤੇ ਕਰਨੀ ਨਹੀਂ ਗੀ, ਕਿਉਂਕਿ ਇਹ ਸਾਰੀਆਂ ਗੱਲਾਂ ਸਾਡੇ ਅੰਦਰ ਜਿਹੜੇ ਸਾਡੇ ਇੰਚਾਰਜ ਨੇ Mister Baghel, former chief minister Chhattisgarh, ਅਸੀਂ ਰਿਪੀਟਡਲੀ ਉਹਨਾਂ ਨੂੰ ਮਿਲ ਰਹੇ।
ਜੀ। ਹੂੰ ਹੂੰ
ਪਿਛਲੇ ਦਿਨਾਂ ਦਿੱਲੀ ਗਏ ਸੀ, ਉਹਨਾਂ ਨੇ ਸਾਰੇ ਇਕੱਲੇ ਇਕੱਲੇ ਬੰਦੇ ਨੂੰ ਬੁਲਾ ਕੇ ਗੱਲ ਕੀਤੀ ਆ।
ਜੀ।
I am quite hopeful ਕਿ ਇਹਦਾ ਰੈਜ਼ੋਲੂਸ਼ਨ ਹੋਵੇਗਾ ਔਰ ਕੁਝ ਇਹ ਲੱਗਦਾ ਲੋਕਾਂ ਨੂੰ ਐਕਚੁਅਲੀ ਕੀ ਆ ਕਿ ਇਸ ਤਰ੍ਹਾਂ ਦੇ ਡਿਫਰੈਂਸਸ ਮਾੜੇ ਮੋਟੇ ਹਰ ਪੋਲੀਟੀਕਲ ਪਾਰਟੀ 'ਚ ਹੁੰਦੇ ਆ।
ਅਕਾਲੀ ਦਲ ਨੂੰ ਤੁਸੀਂ ਕਿਸ ਤਰ੍ਹਾਂ ਦੇਖਦੇ ਆ? ਹੁਣ ਇਹ ਸਵਾਲ ਇਹ ਵੀ ਅਕਾਲੀ ਦਲ ਇਸ ਵਕਤ ਦੋ ਫਾੜ ਹੋ ਚੁੱਕਿਆ ਹੈ, ਇੱਕ ਗਿਆਨੀ ਹਰਪ੍ਰੀਤ ਸਿੰਘ ਇੱਕ ਧੜੇ ਦੀ ਨੁਮਾਇੰਦਗੀ ਕਰ ਰਹੇ ਨੇ ਇਸ ਵਕਤ, ਉਹਨਾਂ ਦੀ ਜਿਹੜੀ ਨੁਮਾਇੰਦਗੀ ਆ, ਤੁਸੀਂ ਉਸ ਚੀਜ਼ ਨੂੰ ਕਿੱਦਾਂ ਦੇਖੋਗੇ? ਕਿਉਂਕਿ ਜਿਹੜਾ shiromani akali dal ਸੁਖਬੀਰ ਸਿੰਘ ਬਾਦਲ ਵਾਲਾ ਹੈ, ਉਹਨਾਂ ਵੱਲੋਂ ਜਿਹੜਾ ਗਿਆਨੀ ਹਰਪ੍ਰੀਤ ਸਿੰਘ ਵੱਲੋਂ ਅਕਾਲੀ ਦਲ ਬਣਾਇਆ ਜਾ ਰਿਹਾ, ਉਹਦੇ ਉੱਤੇ ਬੜੇ ਤਿੱਖੇ ਸ਼ਬਦ ਵਰਤੇ ਆ।
ਮੈਂ ਇਸ ਤੋਂ ਵੀ ਵੱਡੀ ਗੱਲ ਤੁਹਾਨੂੰ ਦੱਸਦਾ, ਕਹਿਣਾ ਚਾਹੁੰਦਾ ਵਾਂ ਕਿ ਅਕਾਲੀ ਦਲ ਪੰਜਾਬ ਦੀ ਇੱਕ ਪੁਰਾਣੀ, ਬਲਕਿ ਦੇਸ਼ ਦੇ ਕਾਂਗਰਸ ਤੋਂ ਬਾਅਦ ਸਭ ਤੋਂ ਪੁਰਾਣੀ ਪਾਰਟੀ ਹੈ ਔਰ ਇਹਦਾ ਵਿਰਸਾ ਕਾਫੀ ਸਟਰਗਲ ਵਾਲਾ ਵਾ, ਜਦੋਜਹਿਦ ਵਾਲਾ ਵਾ। ਉਹ ਗੱਲ ਅਲੱਗ ਹੈ ਕਿ ਬਾਦਲ ਸਾਹਿਬ ਦੇ ਪਰਿਵਾਰ ਨੇ ਇਹਨੂੰ ਇੱਕ ਫੈਮਿਲੀ ਓਰੀਐਂਟਡ ਪਾਰਟੀ ਬਣਾ ਲਿਆ, ਜਿਹਦਾ ਖਮਿਆਜ਼ਾ ਹੁਣ ਅਕਾਲੀ ਦਲ ਭੁਗਤ ਰਿਹਾ ਵਾ। ਇੱਕ ਰੀਜਨਲ ਪਾਰਟੀ ਹੁੰਦਿਆਂ ਪੰਜਾਬ ਦੇ ਵਿੱਚ ਇਹਦਾ ਬੜੀ ਮਾਣ ਤੇ ਸਤਿਕਾਰ ਸੀ। ਅੱਜ ਇੱਕ ਇਹ ਲੜਾਈ ਇਕੱਲੀ ਦੋ ਅਕਾਲੀਆਂ ਦੀ ਨਹੀਂਗੀ। ਅਗਰ ਆਪਾਂ ਕੇਅਰਫੁਲੀ ਦੇਖਾਂਗੇ ਤਾਂ ਇਹਦੇ ਚ ਚਾਰ ਪ੍ਰੋਮਿਨੈਂਟ ਫੈਕਸ਼ਨਸ ਨੇ ਇਸ ਵੇਲੇ। ਇੱਕ ਤਾਂ ਚਲੋ ਤੁਸੀਂ ਕਹਿ ਦਿੱਤਾ ਕਿ ਸੁਖਬੀਰ ਸਿੰਘ ਬਾਦਲ ਦੀ ਆ, ਇੱਕ ਗਿਆਨੀ ਹਰਪ੍ਰੀਤ ਸਿੰਘ ਜੀ ਬਣੇ ਨੇ ਹੁਣ, ਇੱਕ ਸਰਦਾਰ ਸਿਮਰਨਜੀਤ ਸਿੰਘ ਮਾਨ ਦੀ ਆ ਤੇ ਇੱਕ ਭਾਈ ਅੰਮ੍ਰਿਤਪਾਲ ਸਿੰਘ ਦੀ ਵੀ ਆ। ਸੋ ਅਗਰ ਮੈਂ ਅਕਾਲ ਤਖਤ ਦਾ ਜਥੇਦਾਰ ਦੀ ਜਗ੍ਹਾ ਤੇ ਹੁੰਦਾ ਉਦਣ, ਜਿੱਦਣ ਇਹਨਾਂ ਨੇ ਸਾਰੇ ਬੁਲਾਏ ਸੀ ਨਾ ਜੀ, ਇਹਨਾਂ ਨੇ ਸਿਰਫ ਇੱਕ ਅਕਾਲੀ ਦਲ ਦੀਆਂ ਦੋ ਧੜਿਆਂ ਦੀ ਸੁਲ੍ਹਾ ਕਰਾਉਣ ਦੀ ਗੱਲ ਕੋਸ਼ਿਸ਼ ਕੀਤੀ। ਇਹਨਾਂ ਨੂੰ ਚਾਹੀਦਾ ਸੀਗਾ ਕਿ ਸਾਰੇ shiromani akali dal ਦੇ ਜਿੰਨੇ ਧੜੇ ਨੇ ਪੰਜਾਬ 'ਚ, ਸ਼ਾਇਦ ਇੱਕ 1920 ਅਕਾਲੀ ਦਲ ਵੀ ਆ ਜਾਂ ਕੋਈ ਛੋਟਾ ਮੋਟਾ ਕੁਝ ਹੋਰ ਵੀ ਕਿਸੇ ਨੇ ਆਪਣਾ ਬਣਾਇਆ ਹੋਊਗਾ, ਉਹ ਅਕਾਲ ਤਖਤ ਦਾ ਜਥੇਦਾਰ ਸਾਰਿਆਂ ਨੂੰ ਕਹਿੰਦਾ ਕਿ ਵਧੇਰੇ ਪੰਥਕ ਹਿੱਤਾਂ ਦੇ ਵਾਸਤੇ, ਪੰਜਾਬ ਦੀ ਬਿਹਤਰੀ ਵਾਸਤੇ ਜਿੰਨੇ ਧੜੇ ਅਕਾਲੀ ਦਲ ਨੇ ਇੱਥੇ ਪੇਸ਼ ਹੋਵੋ, ਆਪਣੇ ਸਾਰੇ ਝੰਡੇ ਡਾਊਨ ਕਰੋ, ਨਵੇਂ ਸਿਰੇ ਤੋਂ ਉੱਤੋਂ ਭਰਤੀ ਹੋਵੇਗੀ ਔਰ ਭਰਤੀ ਤੋਂ ਪ੍ਰਕਿਰਿਆ ਤੋਂ ਬਾਅਦ ਅਸੀਂ ਜਿਹੜਾ ਆਪਣਾ ਪ੍ਰਧਾਨ ਇਲੈਕਟ ਕਰਾਂਗੇ। ਇਹ ਅਨਫੋਰਚੂਨੇਟਲੀ ਇੱਕ ਗੋਲਡਨ ਓਪਰਚੁਨਿਟੀ ਅਕਾਲ ਤਖਤ ਦੇ ਜਥੇਦਾਰ ਨੇ ਮਿਸ ਕੀਤੀ। ਉਹਨੇ ਸਿਰਫ ਦੋ ਧੜਿਆਂ ਦੀ ਗੱਲ ਕੀਤੀ ਔਰ ਉਹਨੇ ਆਪਣਾ ਉਹ ਯਤਨ ਕੀਤਾ ਕਿ ਇਹਨਾਂ ਦੋਨਾਂ ਧੜਿਆਂ ਦੇ ਵਿੱਚੋਂ ਕੋਈ ਅਸੀਂ ਇੱਕ ਅਕਾਲੀ ਦਲ, ਉਹ ਲੜਾਈ ਤਾਂ ਉੱਥੇ ਫੇਰ ਰਹਿ ਗਈ ਹੈ, ਉਹ ਦੋ ਵੀ ਇਕੱਠੇ ਨਹੀਂ ਹੋਏ, ਸੋ ਦੇਅਰਫੋਰ ਇਹ ਕੋਈ ਬਹੁਤ ਜ਼ਿਆਦਾ I would ਨਾਟ, ਸਾਡਾ ਕੋਈ ਕਮੈਂਟ ਕਰਨਾ ਬਹੁਤਾ ਬਣਦਾ ਵੀ ਨਹੀਂਗਾ, ਪਰ ਮੈਨੂੰ ਥੋੜਾ ਅਫਸੋਸ ਹੁੰਦਾ ਬਤੌਰ ਇੱਕ ਆਰਡੀਨਰੀ ਸਿੱਖ, ਕਿਉਂਕਿ ਮੇਰਾ ਆਪਣਾ ਅਕਾਲੀ ਦਲ ਦਾ ਬੈਕਗ੍ਰਾਉਂਡ ਰਿਹਾ, ਸਾਡਾ ਪਿਛੋਕੜ ਆ, ਤੇ ਜਦੋਂ ਇਦਾਂ ਇਹ ਚਾਰ ਪੰਜ ਧਿਰਾਂ ਬਣ ਕੇ ਆਪਸ ਵਿੱਚ ਲੜਦੀਆਂ ਔਰ ਫਿਰ ਏਜੰਡਾ ਜਿਹੜਾ ਵਾ ਉਹ ਨਾ ਉਹ bjp ਵੱਲ ਨੂੰ ਏਜੰਡਾ ਵਾ, ਨਾ ਉਹ aam aadmi party ਦੀ ਉੱਥੇ ਕੋਈ ਚਰਚਾ ਹੋ ਰਹੀ ਆ, ਆਪਸ ਵਿੱਚ ਬਿਆਨਬਾਜ਼ੀ ਕਰਕੇ ਆਪਣਾ ਅਕਸ ਖਰਾਬ ਕਰ ਰਹੇ ਨੇ।
ਵੱਖਰੋ ਵੱਖਰੇ ਚੁੱਲ੍ਹੇ ਫੇਰ ਉੱਥੇ। ਗੈਂਗਸਟਰਵਾਦ ਨੂੰ ਤੁਸੀਂ ਕਿਸ ਤਰ੍ਹਾਂ ਦੇਖਦੇ ਪਏ ਆ? ਮਤਲਬ ਬਾਹਰੋਂ ਇੱਕ ਕਾਲ ਆਉਂਦੀ ਆ ਤੇ ਪੰਜਾਬ ਦੇ ਵਿੱਚ ਕੁਝ ਨਾ ਕੁਝ ਹੋ ਜਾਂਦਾ ਹੈ, ਅਨਸਟੇਬਲ ਕਰਨ ਦੀ ਕੋਸ਼ਿਸ਼ ਜ਼ਿਆਦਾ ਹੋ ਰਹੀ ਹੈ।
ਬਹੁਤ ਪੰਜਾਬ ਦੇ ਵਿੱਚ ਕਲਚਰ ਨਹੀਂ ਸੀ ਕਦੀ ਜੀ ਇਹ। ਮੈਂ ਤਾਂ ਬੜਾ ਸਗੋਂ ਬੜਾ ਅਫਸੋਸ ਤੇ ਦੁੱਖ ਆ ਕਿ ਸਾਡੇ ਨੌਜਵਾਨ ਕਿਹੜੇ ਕੰਮ 'ਚ ਪੈ ਗਏ ਨੇ। ਸਾਡੇ ਨੌਜਵਾਨ ਤਾਂ ਬੜੇ ਬਹਾਦਰ ਸੀ, ਫੌਜ ਵਿੱਚ ਜਾਂਦੇ ਸੀ ਜਾਂ ਖੇਤੀ 'ਚ ਮਿਹਨਤ ਕਰਦੇ ਸੀਗੇ ਜਾਂ ਆਪਣਾ ਕੋਈ ਕਾਰੋਬਾਰ ਕਰਦੇ ਸੀ ਜਾਂ ਵਿਦੇਸ਼ਾਂ ਵਿੱਚ ਵੀ ਜਾਂਦੇ ਸੀ, ਉੱਥੇ ਮਿਹਨਤ ਕਰਕੇ ਬੜੇ ਸਕਸੈਸਫੁਲ ਹੋਏ ਪੰਜਾਬੀ। ਇਹ ਗੈਂਗਸਟਰਵਾਦ ਤਾਂ ਪਿਛਲੇ ਮੇਰਾ ਖਿਆਲ ਆ 10 8-10 ਸਾਲ ਤੋਂ ਮੈਂ ਨੋਟਿਸ ਕਰ ਰਿਹਾ ਕਿ ਵੱਧਦਾ ਹੀ ਜਾ ਰਿਹਾ, ਵੱਧਦਾ ਜਾ ਰਿਹਾ। ਇਹਦਾ ਕੋਈ ਰੋਕਥਾਮ ਜਿਹੜੀ ਹੈ ਉਹ ਹੋਣੀ ਚਾਹੀਦੀ ਹੈ। ਲੇਕਿਨ ਅੱਜ ਕੀ ਹੈਗਾ ਕਿ ਗੈਂਗਸਟਰਾਂ ਦੇ ਨਾਮ ਤੇ ਮੈਨੂੰ ਲੱਗਦਾ ਫਰਜ਼ੀ ਗੈਂਗਸਟਰ ਵੀ ਬੜੇ ਪੈਸੇ ਕਮਾ ਰਹੇ ਨੇ।
ਜਿਹੜਾ ਪਿੰਡਾਂ 'ਚ ਮਾੜਾ ਮੋਟਾ ਕੋਈ ਚੰਗਾ ਕੰਮ ਕਰ ਰਿਹਾ ਨਾ, ਕੋਈ ਜ਼ਮੀਨ ਠੇਕੇ ਤੇ ਵਾਹੀ ਕਰ ਰਿਹਾ, ਮੇਰੇ ਆਪਣੀ ਕਨਸਟੀਟੂਐਂਸੀ 'ਚ ਲਿਖਣ ਕੇ ਵੱਡੇ ਪਿੰਡ, ਉਹ ਮੇਰੇ ਕੋਲ ਆਏ, ਕਹਿੰਦੇ ਸਾਨੂੰ ਕਾਲਾਂ ਆ ਰਹੀਆਂ ਨੇ, ਮਤਲਬ ਜਾਂ ਕੋਈ ਚਲੋ ਜਿਹੜੇ ਕੋਈ ਦੁਕਾਨ ਚੰਗੀ ਕਰਦਾ, ਕੋਈ ਸੁਨਿਆਰਾ ਚੰਗਾ ਹੈਗਾ, ਕਸਬਿਆਂ ਤੱਕ ਪਹੁੰਚ ਗਈ ਇਹ ਲੜਾਈ। ਔਰ ਬਹੁਤ ਸਾਰੇ ਲੋਕੀ ਸਰਕਾਰ ਪੁਲਿਸ ਨੂੰ ਬਿਨਾਂ ਦੱਸੇ ਫਿਰੌਤੀਆਂ ਦੇ ਰਹੇ ਨੇ ਉਹਨਾਂ ਨੂੰ, ਮਹੀਨਾ ਭਰ ਰਹੇ ਨੇ ਉਹਨਾਂ ਨੂੰ।
ਕਾਰਨ ਜਾਣ
ਡਰਦੇ ਨੇ, ਉਹਨਾਂ ਨੂੰ ਪਤਾ ਕਿ ਅਸੀਂ ਪੁਲਿਸ ਕੋਲ ਗਏ, ਪੁਲਿਸ ਨੇ ਵੀ ਦੱਸ ਦੇਣਾ ਸਾਰਾ ਕੁਝ। ਉਹਨਾਂ ਨੂੰ ਡਾਊਟ ਹੈ ਪੁਲਿਸ ਤੇ ਇੰਟੈਗ੍ਰਿਟੀ ਤੇ ਕਿ ਪੁਲਿਸ ਤਾਂ ਸਾਨੂੰ ਇਨਸਾਫ ਦਵਾ ਨਹੀਂ ਸਕੂਗੀ, ਪ੍ਰੋਟੈਕਟ ਕਰੂਗੀ ਨਹੀਂ। ਮੇਰਾ ਖਿਆਲ ਮਾਲਵੇ ਦੀ ਧਰਤੀ ਤੋਂ ਔਰ ਸਾਰੇ ਪੰਜਾਬ ਚੋਂ ਇੰਨੀਆਂ ਖਬਰਾਂ ਨੇ ਕਿ ਜਿਹੜੇ ਵਪਾਰੀ ਨੇ ਜਾਂ ਜਿਹੜੇ ਲੋਕਾਂ ਦਾ ਕੰਮਕਾਰ ਚੰਗਾ ਵਾ, ਉਹ ਸਾਰੇ ਪੈਸੇ ਭਰੀ ਜਾਂਦੇ ਨੇ। ਸਰਕਾਰ ਉਹਦਾ ਕਹੀ ਜਾਂਦੀ ਸੀ ਗੈਂਗਸਟਰ ਮੁਕਾਤੇ, ਫਲਾਨੇ ਪੈਦਾ, ਫਲਾਨੇ ਨੇ ਕੀਤੀ। ਦੇਖੋ, ਭਗਵੰਤ ਦਾ ਇੱਕ ਸਭ ਤੋਂ ਮਾੜਾ ਰਵੱਈਆ ਇਹ ਆਇਆ ਕਿ ਇਹ ਜਿਹੜੀ ਗੱਲ ਹੋ ਰਹੀ ਹੁਣ, ਅਖੇ ਪਿਛਲਿਆਂ ਨੇ ਪੈਦਾ ਕੀਤੇ। ਹੁਣ ਇਸ ਸਰਕਾਰ ਦਾ ਸਮਾਂ ਮੁੱਕਣ ਤੇ ਆ ਗਿਆ, ਇਹਨੂੰ 50 ਸਾਲ ਤੱਕ ਕਿਸੇ ਨੇ ਸਰਕਾਰ ਦੇਣੀ ਨਹੀਂ ਸੀਗੀ। ਅੱਜ ਤੱਕ ਆਪਣੀ ਸਰਕਾਰ ਦੀ ਰਿਸਪੌਂਸਿਬਿਲਿਟੀ ਨਹੀਂ ਲੈ ਰਹੇ ਕੋਈ। ਡਰੱਗਸ ਦੀ ਗੱਲ ਕਰਦੇ ਮਗਰ ਲਿਆਂਦੇ ਸੀ, ਗੈਂਗਸਟਰ ਮਗਰ ਲਿਆਂਦੇ ਸੀ, ਪੈਸਾ ਹੈ ਨਹੀਂ ਮਗਰ ਲਿਆਂਦੇ ਨਹੀਂ ਛੱਡਿਆ ਜੀ, ਕਰਪਸ਼ਨ ਸੀ ਤਾਂ ਮਗਰ ਲਿਆਂਦੇ ਸੀ। ਤੁਸੀਂ ਆਪਣੀ ਗੱਲ ਕਰੋ ਕਿ ਤੁਸੀਂ ਪਿਛਲੇ 3.5 ਸਾਲ, 3.75 ਸਾਲ ਵਿੱਚ ਕੀ ਕੀਤਾ ਵਾ? ਔਰ ਸਵਾਏ ਚੁਟਕਲੇ ਸੁਣਾਉਣ ਤੋਂ, ਮਤਲਬ I have never seen a chief minister ਜਿਹੜਾ ਮਿਮਿਕਰੀ ਕਰਦਾ ਸਟੇਜ ਤੇ ਰੋਜ਼। ਕਦੀ ਸੁਖਬੀਰ ਸਿੰਘ ਬਾਦਲ ਦੀ ਉਹ ਲਾ ਰਿਹਾ, ਕੀ ਕਹਿੰਦੇ ਹੁੰਦੇ, ਉਹਦੀ ਸਾਂਗ ਲਾ ਰਿਹਾ ਵਾ, ਹਾਂਜੀ, ਕਦੀ ਬਿਕਰਮ ਮਜੀਠੀਆ ਦੀ ਘਰ ਵਾਲੇ ਦੀ, ਕਦੀ ਲੇਡੀਜ਼ ਦੀ ਵੀ ਸਾਂਗ ਲਾਉਂਦਾ ਚੀਫ ਮਿਨਿਸਟਰ ਦੇਖਿਆ ਤੁਸੀਂ? ਕਦੀ ਕਿਸੇ ਲੀਡਰ ਦੇ ਬਾਰੇ, ਕਦੀ ਕਿਸੇ ਨੂੰ ਕਹਿੰਦਾ, ਟਿੱਚਰਾਂ ਕਰਦਾ ਕਿ ਇਹਨੇ ਪਜਾਮੀ ਕਿਉਂ ਪਾਈ ਆ, ਇਹ ਅੰਗਰੇਜ਼ੀ ਸਕੂਲ 'ਚ ਕਿਉਂ ਪੜ੍ਹਿਆ ਵਾ। I mean, these are not the issues of Punjab. Punjab ਦੇ ਮਸਲੇ ਇਹਦੇ ਨਾਲੋਂ ਕਈ ਗੁਣਾ ਜ਼ਿਆਦਾ ਸੀਰੀਅਸ, ਸੰਜੀਦਾ, ਜਿਹੜੇ ਅੱਜ ਤੱਕ aam aadmi party ਨੇ ਬੈਠ ਕੇ ਕਿਸੇ ਪਲੇਟਫਾਰਮ ਤੇ ਉਹਦੀ ਪ੍ਰੋਪਰ ਥ੍ਰੈਡ ਬੇਅਰ ਡਿਸਕਸ਼ਨ ਨਹੀਂ ਕੀਤੀ।
ਖੈਰਾ ਸਾਹਿਬ, ਆਖਰੀ ਦੋ ਸਵਾਲ ਨੇ। ਤੁਹਾਨੂੰ ਨੀ ਲੱਗਦਾ ਵੀ ਰਾਜਨੀਤੀ ਦੇ ਵਿੱਚ ਜਿਹੜਾ ਨਿੱਜੀ ਤੌਰ ਦੇ ਉੱਤੇ ਹਮਲੇ ਕਰਨੇ, ਉਹ ਥੋੜੇ ਜ਼ਿਆਦਾ ਵੱਧ ਗਏ ਨੇ ਪਿਛਲੇ ਸਮੇਂ ਦੌਰਾਨ? ਇਹ ਨਹੀਂ ਹੋਣੇ ਚਾਹੀਦੇ ਸੀਗੇ। ਰਾਜਨੀਤੀ ਦੇ ਵਿੱਚ ਇੱਕ ਸ਼ਿਸ਼ਟਾਚਾਰ ਨਾਮ ਦੀ ਚੀਜ਼ ਹੁੰਦੀ ਆ।
ਨਹੀਂ ਚਲੋ ਨਹੀਂ, ਉਹ ਮੈਂ ਸਮਝ ਗਿਆ, ਪਰ over a period of time ਸਾਰੇ ਦੇਸ਼ ਵਿੱਚ ਹੀ ਕਲਚਰ ਵਿਗੜਿਆ ਹੈ। ਇਹ ਇਕੱਲਾ ਕੋਈ ਪੰਜਾਬ ਦੀ ਨਹੀਂ। ਤੁਸੀਂ ਨੈਸ਼ਨਲ ਲੈਵਲ ਤੇ ਦੇਖ ਲਓ ਤੁਸੀਂ ਕਿਵੇਂ bjp ਨੇ ਬਹੁਤ ਲੰਬਾ ਸਮਾਂ ਰਾਹੁਲ ਗਾਂਧੀ ਨੂੰ ਪਰਸਨਲ ਟਾਰਗੇਟ ਕਰਕੇ ਰਾਹੁਲ ਤੇ ਪੱਪੂ ਦਾ ਨਾਮ ਦੇ ਰੱਖਿਆ ਔਰ ਉਹਦਾ ਮਜ਼ਾਕ ਉਡਾਇਆ ਗਿਆ। ਮਤਲਬ ਇੱਕ ਰਾਸ਼ਟਰੀ ਪਾਰਟੀ, ਇੱਕ ਆਪੋਜੀਸ਼ਨ ਦੇ ਲੀਡਰ ਨੂੰ, ਔਰ ਅੱਜ ਰਾਹੁਲ ਗਾਂਧੀ ਸਟਰਗਲ ਕਰਦਾ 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 ਇਸ ਲੈਵਲ ਤੱਕ ਪਹੁੰਚ ਗਿਆ ਕਿ ਬੜੀ ਮੁਸ਼ਕਲ ਨਾਲ ਉਸਨੇ ਉਸ ਟੈਗ ਤੋਂ ਆਪਣੇ ਆਪ ਨੂੰ ਬਾਹਰ ਕੱਢਿਆ। ਲਾਈਕਵਾਈਜ਼ ਪੰਜਾਬ ਦੇ ਵਿੱਚ ਹੁਣ ਮੈਂ ਭਗਵੰਤ ਦੀ ਤੁਹਾਨੂੰ ਗੱਲ ਤਾਂ ਦੱਸੀ ਤਾਂ ਜਾਨਾ, ਇਹ ਕਦੀ ਕਿੱਕਲੀ ਸੁਣਾਉਣਾ ਕੋਈ ਇਹਦੇ ਨਾਲੋਂ ਜ਼ਿਆਦਾ ਮਾੜੀ ਹਰਕਤ ਨਹੀਂ ਸੀ। ਸੁਖਬੀਰ ਦਾ ਨਾਮ ਲੈ ਕੇ ਹਰਸਿਮਰਤ ਦਾ ਹਰਸਿਮਰੋ ਕਹਿਣਾ ਜਾਂ ਕੈਪਟਨ ਨੂੰ ਕੁਝ ਹੋਰ ਜਾਂ ਬਾਦਲ ਦੇ ਖਿਲਾਫ ਹੋਰ ਕੁਝ ਬੋਲਣਾ, ਪ੍ਰਤਾਪ ਸਿੰਘ ਬਾਜਵਾ ਲੀਡਰ ਆਫ ਆਪੋਜੀਸ਼ਨ ਆ, ਉਹਦੇ ਬਾਰੇ ਐ ਮਤਲਬ ਉਂਗਲੀਆਂ ਕਰ ਕਰਕੇ, ਕਚੀਚੀਆਂ ਲੈ ਲੈ ਕੇ ਬੋਲਣਾ। So they have also ਇਸ ਪਰਸਨਲ ਅਟੈਕਸ ਨੂੰ ਵਧਾਇਆ ਵਾ। ਤੇ ਜਦੋਂ ਤੁਹਾਡਾ ਨਾਂ ਲੈ ਲੈ ਕੇ ਕੋਈ ਅਟੈਕ ਕਰਦਾ, ਫਿਰ ਤੁਸੀਂ ਉਹਦਾ ਜਵਾਬ ਨਹੀਂ ਦਿਓਗੇ ਤਾਂ ਲੋਕੀ ਕਹਿਣਗੇ ਤਾਂ ਡਰਦੇ ਨੇ ਬਿਲਕੁਲ। ਸੋ ਉਸੇ ਲਹਿਜੇ ਵਿੱਚ ਜਵਾਬ ਦੇਣਾ ਪੈਂਦਾ।
ਖੈਰਾ ਸਾਹਿਬ, ਬਹੁਤ ਬਹੁਤ ਧੰਨਵਾਦ ਤੁਹਾਡਾ, ਤੁਸੀਂ ਬਹੁਤ ਸਮਾਂ ਦਿੱਤਾ ਸਾਨੂੰ ਔਰ ਬੜੀ ਅਹਿਮ ਗੱਲਾਂ ਸੂਬੇ ਨੂੰ ਲੈ ਕੇ ਕੀਤੀਆਂ।
Most welcome ਜੀ।
ਇਹ ਸਨ Sukhpal Singh Khaira, ਮੌਜੂਦਾ ਵਿਧਾਇਕ ਤੇ ਜਿਨ੍ਹਾਂ ਵੱਲੋਂ ਵੱਖ-ਵੱਖ ਮੁੱਦਿਆਂ ਉੱਤੇ ਆਪਣਾ ਪ੍ਰਤੀਕਰਮ ਦਿੱਤਾ ਗਿਆ। ਕੇਂਦਰ ਸਰਕਾਰ ਦੇ ਉੱਤੇ ਵੀ ਉਹਨਾਂ ਵੱਲੋਂ ਤਿੱਖੇ ਸ਼ਬਦੀ ਵਾਰ ਕੀਤੇ ਗਏ ਤੇ ਸੂਬਾ ਸਰਕਾਰ ਦੇ ਵੀ ਉਹ ਲੰਬੇ ਹੱਥੀਂ ਲੈਂਦੇ ਹੋਏ ਦਿਖਾਈ ਦਿੱਤੇ। Mark Punjab ਦੇ ਲਈ ਫਿਲਹਾਲ ਇੰਨਾ ਹੀ, ਮੈਨੂੰ ਦਿਓ ਇਜਾਜ਼ਤ, ਸਤਿ ਸ਼੍ਰੀ ਅਕਾਲ।